ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੂਪ ਖਟਕੜ।
ਤੇ ਮੈਂ ਸੈਪਲ ਬਰਾੜ। ਅੱਜ ਅਸੀਂ ਪੁਰਾਣੀਆਂ ਸਹੇਲੀਆਂ ਮਿਲੀਆਂ ਚਾਹ ਦੇ ਕੱਪ ਵਾਸਤੇ।
ਹਾਂ।
ਤੇ ਅਸੀਂ ਕੱਲ ਤੋਂ ਗੱਲਾਂ ਬਾਤਾਂ ਕਰ ਰਹੇ ਹਾਂ ਆਪਣੇ ਬਚਪਨ ਬਾਰੇ, ਚਾਈਲਡਹੁੱਡ ਬਾਰੇ, ਤਾਂ ਅਸੀਂ ਸੋਚਿਆ ਥੋੜੀਆਂ ਜਿਹੀਆਂ ਗੱਲਾਂ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰੀਏ।
ਹਾਂ, ਤੇ ਸਾਡੀਆਂ ਗੱਲਾਂ ਕੱਲ ਤੋਂ ਮੁੱਕਣ 'ਚ ਨਹੀਂ ਆ ਰਹੀਆਂ ਤੇ ਅਸੀਂ ਸੋਚਿਆ ਕਿ ਇਹ ਸਾਰੇ ਮੋਮੈਂਟਸ ਜਿਹੜੇ ਹੈਗੇ ਆ, ਅਸੀਂ ਇਹਨੂੰ ਕਿਸ ਤਰੀਕੇ ਨਾਲ ਬਸ ਕੈਮਰੇ 'ਚ ਰਿਕਾਰਡ ਕਰ ਲਈਏ। ਸਾਨੂੰ ਇੰਨਾ ਟਾਈਮ ਨਹੀਂ ਲੱਗ ਰਿਹਾ ਕਿ ਅਸੀਂ ਇਕੱਠੇ ਕੋਈ ਫੋਟੋ ਖਿਚਾ ਸਕੀਏ। ਅਸੀਂ ਬਸ ਉਦੋਂ ਦੇ ਲੱਗੇ ਹੋਏ ਆ, ਗੱਲਾਂ ਕਰਨ ਲੱਗੇ ਹੋਏ ਆ ਤੇ ਹੁਣ ਅਸੀਂ ਸੋਚਿਆ ਅਸੀਂ ਕੋਈ ਆਪਣੀ ਵੀਡੀਓ ਰਿਕਾਰਡ ਕਰਦੇ ਹਾਂ ਤੇ ਸਾਨੂੰ ਕੱਲ ਦਾ ਟਾਈਮ ਨਹੀਂ ਲੱਗ ਰਿਹਾ ਤੇ ਹਨੇਰਾ ਹੋਣ ਵਾਲਾ, ਸੋ ਅਸੀਂ ਸੋਚਿਆ ਚਲੋ ਕੁਛ ਨਾ ਕੁਛ ਕਰੀਏ, ਕੁਛ ਰਿਕਾਰਡ ਕਰੀਏ।
ਤਾਂ ਸਾਡੇ ਕੋਲ ਥੋੜੇ ਹੀ ਟਾਈਮ ਬਚਿਆ ਹੈ ਸਨਲਾਈਟ ਦਾ ਕਿ ਅਸੀਂ ਇਸ 'ਚ ਅਸੀਂ ਕੋਈ ਸਾਰਥਕ ਵੀਡੀਓ ਬਣਾ ਸਕੀਏ। ਰੂਪ, ਪਹਿਲਾਂ ਤਾਂ ਨਾ ਆਪਾਂ ਇਹ ਦੱਸ ਦਈਏ ਕਿ ਅਸੀਂ ਫਰੈਂਡਸ ਕਿਵੇਂ ਆ।
ਹੂੰ
ਅਸੀਂ ਫਰੈਂਡਸ ਐਵੇਂ ਆ ਕਿ ਸਾਡੇ ਦੋਨਾਂ ਦੀਆਂ ਜਿਹੜੀਆਂ ਮਦਰ ਸੀਗੀਆਂ ਉਹ ਪੱਕੀਆਂ ਸਹੇਲੀਆਂ ਸੀ। ਤੇ ਅਰੁਣ ਮਾਸੀ, ਮੈਨੂੰ ਪਹਿਲਾਂ ਇਹ ਫਰਕ ਨਹੀਂ ਸੀ ਪਤਾ ਹੁੰਦਾ ਕਿ ਜਿਹੜੀਆਂ ਕੁਝ ਸਕੀਆਂ ਮਾਸੀਆਂ ਹੁੰਦੀਆਂ ਤੇ ਕੁਝ ਤੁਹਾਡੀਆਂ ਮਤਲਬ ਆਪ ਬਣਾਈਆਂ ਮਾਸੀਆਂ ਹੁੰਦੀਆਂ, ਤੇ ਮੈਨੂੰ ਲੱਗਦਾ ਹੁੰਦਾ ਸੀ ਕਿ ਅਰੁਣ ਮਾਸੀ ਮੇਰੀ ਸਕੀ ਮਾਸੀ ਹੈ।
ਹੂੰ
ਤਾਂ ਮੈਨੂੰ ਇਹੀ ਲੱਗਦਾ ਸੀ ਕਿ ਰੀਤੂ ਮੇਰੀ ਕਜ਼ਨ ਹੈ।
ਸੇਮ ਹੈ। ਹੂੰ
ਤੇ ਵੱਡੇ ਹੋ ਕੇ ਪਤਾ ਲੱਗਿਆ ਕਿ ਸਾਡੀਆਂ ਮਦਰਸ ਇੰਨੀਆਂ ਕਲੋਜ਼ ਫਰੈਂਡਸ ਸੀਗੀਆਂ ਤੇ ਤਾਂ ਕਰਕੇ ਅਸੀਂ ਫਰੈਂਡਸ ਆ।
ਹੂੰ ਬਿਲਕੁਲ ਬਿਲਕੁਲ। ਸੋ ਮੈਨੂੰ ਲੱਗਦਾ ਅਸੀਂ ਇਹੀ ਕੱਲ ਤੇ ਗੱਲਾਂ ਕਰ ਰਹੇ ਸੀ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਇੰਨਾ ਜ਼ਿਆਦਾ ਮੇਰੀ ਤੇ ਸੈਪਲ ਦੀ ਕੁਝ ਖਾਸ ਇੰਨੀ ਜ਼ਿਆਦਾ ਨੇੜ ਤਾਂ ਨਹੀਂ, ਸੈਪਲ ਹੁਣੀ ਆਉਂਦੇ ਹੁੰਦੇ ਸੀ ਸਾਡੇ ਕੋਲ, ਰਾਤ ਵੀ ਰਹਿੰਦੇ ਸੀ, ਅਸੀਂ ਫਨ ਵੀ ਕਰੀਦਾ ਸੀ, ਖੇਡੀਦਾ ਵੀ ਸੀ, ਲੜੀਦਾ ਵੀ ਸੀਗਾ। ਤੇ ਉਦੋਂ ਮਤਲਬ ਕੰਪੀਟੀਸ਼ਨ ਵੀ ਨਹੀਂ ਕਹਿ ਸਕਦੇ ਚੀਜ਼ਾਂ ਦੀ, ਇਹ ਹੁੰਦੀ ਸੀ ਵੀ ਆਹ ਮੈਂ ਲੈਣੀ ਹੈ, ਇਹ ਤੂੰ ਲੈਣੀ ਹੈ, ਇਦਾਂ ਦੀਆਂ ਕਰਕੇ। ਪਰ ਸੈਪਲ ਹੋਣਾ ਦੇ ਘਰ ਦਾ ਜਿਹੜਾ ਮਾਹੌਲ ਸੀ ਬਹੁਤ ਹੀ ਇੰਟੈਲੈਕਚੁਅਲ ਕਾਈਂਡ ਦਾ ਮਾਹੌਲ ਸੀਗਾ। ਮਾਸੀ ਹੋਣਾ ਨੇ ਸੈਪਲ ਹੋਣਾ ਨੂੰ ਕਿਤਾਬਾਂ ਬਹੁਤ ਲਿਆ ਕੇ ਦੇਣੀਆਂ ਤੇ ਮੈਨੂੰ ਇਹ ਹੁੰਦਾ ਸੀ ਵੀ ਜਦੋਂ ਕਈ ਵਾਰ ਸੈਪਲ ਹੋਣੀ ਮੰਨ ਲਓ ਸਕੂਲ ਗਏ ਆ ਜਾਂ ਇਹ ਕਿਤੇ ਗਏ ਹੋਏ ਆ ਤੇ ਮਾਸੀ ਹੋਣਾ ਦੇ ਘਰੇ ਜਾਣਾ ਤਾਂ ਮੈਂ ਕਿਤਾਬਾਂ ਖੋਲ, ਮੈਨੂੰ ਪਤਾ ਸੀ ਸੈਪਲ ਹੋਣਾ ਦੀ ਕਿਤਾਬਾਂ ਵਾਲੀ ਅਲਮਾਰੀ ਤੇ ਖਿਡੌਣਿਆਂ ਵਾਲੀ ਅਲਮਾਰੀ ਕਿੱਥੇ ਆ, ਤੇ ਉਹ ਖੋਲ ਕੇ ਬਹਿ ਜਾਣਾ, ਉੱਥੇ ਪੜ੍ਹੀ ਜਾਣਾ। ਤੇ ਹੁਣ ਮੈਨੂੰ ਲੱਗਦਾ ਵੀ ਬਹੁਤ ਬਹੁਤ ਅਰਸੇ ਬਾਅਦ ਅਸੀਂ ਮਿਲੇ ਹਾਂ ਮੈਂ ਤੇ ਸੈਪਲ, ਤਾਂ ਅਸੀਂ ਫਿਰ ਜੋ ਲੋਕਾਂ ਦੀਆਂ ਵੀ ਉਹ ਤੈਨੂੰ ਯਾਦ ਹੈ ਉਹ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਸੈਪਲ ਨੂੰ ਕੋਈ ਜਿਹੜੀਆਂ ਚੀਜ਼ਾਂ ਯਾਦ ਨੇ ਉਹ ਤਾਂ ਯਾਦ ਹੀ ਨੇ, ਪਰ ਸੈਪਲ ਨੂੰ ਹਰ ਇੱਕ ਚੀਜ਼ ਦੀ ਡੀਟੇਲ ਵੀ ਯਾਦ ਹੈ। ਫਲਾਣੇ ਨੇ ਕਿਹੜਾ ਸੂਟ ਪਾਇਆ ਸੀ, ਉਹ ਪਾਰਟਿਕੂਲਰ ਡੇ ਤੇ ਕੀ ਸੀ, ਉਹਨੇ ਕੀ ਲਾਇਆ ਹੋਇਆ ਸੀ, ਕੀ ਪਾਇਆ ਹੋਇਆ ਸੀ, ਇਹਨੂੰ ਇਹ ਵੀ ਯਾਦ ਹੈ। ਮੈਨੂੰ ਤਾਂ ਅੱਧਾ ਚੀਜ਼ਾਂ ਭੁੱਲ ਹੀ ਗਈਆਂ ਹੋਈਆਂ ਨੇ।
ਨਹੀਂ, ਅਸੀਂ ਨਾ ਇਹ ਵੀ ਡਿਸਕਸ ਕਰਦੇ ਸੀ ਕਿ ਜਦੋਂ ਨਾ ਆਪਾਂ ਛੋਟੇ ਹੁੰਨੇ ਆ ਤਾਂ ਤੁਹਾਡੀਆਂ ਬੜੀਆਂ ਨਾ ਬਚਕਾਨੀਆਂ ਜੀਆਂ ਗੱਲਾਂ ਤੇ ਲੜਾਈ ਹੋ ਜਾਂਦੀ ਹੈ, ਬਚਕਾਨੀਆਂ ਜਿਹੀ ਗੱਲਾਂ ਤੇ ਅਸੀਂ ਮੰਨ ਜਾਂਦੇ ਆ। ਜਿਵੇਂ ਕੁਝ ਚੀਜ਼ਾਂ ਮੈਂ ਹਮੇਸ਼ਾ ਯਾਦ ਕਰਦੀ ਹਾਂ, ਜਿਵੇਂ ਮੰਮੀ ਨਾ ਮੇਰੇ ਕੜੀ ਬਣਾਉਂਦੇ ਸੀ, ਉਹ ਨਾ ਪਕੌੜੇ ਪਾ ਕੇ ਨਹੀਂ ਸੀ ਬਣਾਉਂਦੇ, ਉਹ ਆਲੂ ਪਾ ਕੇ ਬਣਾਉਂਦੇ ਸੀਗੇ।
ਹੂੰ ਹੂੰ ਹਾਂ ਹਾਂ।
ਤੇ ਨਾ ਰੂਪ ਨੇ ਕੀ ਕਰਨਾ, ਉਹਨਾਂ ਨੂੰ ਪਹਿਲਾਂ ਕੜੀ ਖਾਣੀ, ਐਂਡ 'ਚ ਆਲੂ ਕੱਢ ਲੈਣੇ ਬਿਲਕੁਲ, ਤੇ ਉਹ ਨਾ ਜਿਵੇਂ ਧੋਤੇ ਹੁੰਦੇ ਆਲੂ ਉਵੇਂ ਬਚਣੇ, ਤੇ ਫਿਰ ਉਹ ਉਹ ਐਂਡ 'ਚ ਮੁਕਾਉਣੇ।
ਚੂਸ ਚੂਸ ਕੇ।
ਤੇ ਮੈਂ ਹੁਣ ਤੱਕ, ਮੈਂ ਐਡੀ ਵੱਡੀ ਹੋ ਗਈ ਹਾਂ ਤੇ ਮੈਂ ਹੁਣ ਤੱਕ ਉਵੇਂ ਆਲੂ ਖਾਂਦੀ ਹਾਂ ਕੜੀ 'ਚੋਂ। ਤੇ ਹਨਾ ਲੋਕਾਂ ਨਾਲ ਤੁਹਾਡੇ ਡਿਸਟੈਂਸ ਵੱਧ ਜਾਂਦੇ ਆ ਕਿ ਅਲੱਗ-ਅਲੱਗ, ਕਿਉਂਕਿ ਤੁਸੀਂ ਹਨਾ ਅਲੱਗ-ਅਲੱਗ ਪੜ੍ਹਾਈ ਕਰਦੇ ਹੋ, ਅਲੱਗ-ਅਲੱਗ ਦਿਸ਼ਾਵਾਂ ਚਲੇ ਜਾਂਦੇ ਹੋ, ਪਰ ਕੁਝ ਚੀਜ਼ਾਂ ਲੋਕ ਉਦੋਂ ਵੀ ਜਦੋਂ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਤੁਸੀਂ ਕੋਈ ਚੀਜ਼ ਪਰਸੀਵ ਕਰ ਰਹੇ ਹੋ, ਉਹ ਚੀਜ਼ ਤੁਹਾਡੇ ਅੰਦਰ ਵਸ ਜਾਂਦੀ ਹੈ ਤੇ ਉਹ ਤੁਸੀਂ ਉਵੇਂ ਹੀ ਯੂਜ਼ ਕਰਦੇ ਹੋ, ਤਾਂ ਉਹ ਬੰਦੇ ਦਾ ਛੋਟਾ ਜਿਹਾ ਪਾਰਟ ਤੁਹਾਡੇ ਅੰਦਰ ਰਹਿ ਹੀ ਜਾਂਦਾ।
ਹੂੰ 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 ਬਿਲਕੁਲ, ਆਫ ਕੋਰਸ, ਬਿਲਕੁਲ ਬਿਲਕੁਲ ਬਿਲਕੁਲ।
ਯਾ।
ਮੈਨੂੰ ਯਾਦ ਹੈ ਜਦੋਂ ਸਾਡਾ ਘਰ ਬਣ ਰਿਹਾ ਸੀ ਛੋਟਾ ਹਨਾ, ਤਾਂ ਉਹਦੇ ਵਿੱਚ ਜਦੋਂ ਸਾਰਾ ਕੁਝ ਹਲੇ ਕੰਸਟਰਕਸ਼ਨ ਦਾ ਕੰਮ ਹੋ ਰਿਹਾ ਸੀ ਤੇ ਸੈਪਲ ਹੋਣੀ, ਸੈਪਲ ਪੈਟਲ ਉੱਥੇ ਆਏ ਤੇ ਅਸੀਂ ਉਦਾਂ ਹੀ ਹੱਸਦੇ ਸੀ ਇਸ ਗੱਲ ਕਰਕੇ ਕੱਲ ਵੀ ਉੱਥੇ ਨਾ ਭੂਰੀਆਂ ਕੀੜੀਆਂ ਬਹੁਤ ਸੀ ਤੇ ਸੈਪਲ ਦੇ ਭੂਰੀਆਂ ਕੀੜੀਆਂ ਲੜ ਗਏ। ਸੈਪਲ ਕਹਿੰਦੀ, ਹਾਏ ਮੰਮੀ ਮੇਰੇ ਕੁਝ ਲੜ ਗਿਆ। ਤਾਂ ਅਸੀਂ ਇਹਨੂੰ ਇਹ ਕਿਹਾ ਸੀ ਵੀ ਤੇਰੇ ਭੂਤ ਲੜ ਗਏ ਆ, ਤੇ ਇਹਨੇ ਬਸ ਉਹੀ ਰੌਲਾ, ਮੰਮੀ ਮੇਰੇ ਭੂਤ ਲੜਾਤੇ, ਮੇਰੇ ਭੂਤ ਲੜਾਤੇ।
ਇੱਕ ਨਾ ਰੀਤੂ ਦੀ ਦੇ ਫਰੈਂਡ ਹੁੰਦੇ ਸੀਗੇ, ਇਹਨਾਂ ਨੇ ਨਾ ਇਹ ਮਤਲਬ ਇਹਨਾਂ ਨੇ ਅੱਗੇ ਅੱਗੇ ਜਾਣਾ ਤੇ ਮੈਂ ਜਦ ਪਿੱਛੇ ਰਹਿ ਜਾਣਾ, ਕਿਉਂਕਿ ਮੈਂ ਛੋਟੀ ਹੁੰਦੀ ਸੀ ਨਾ, ਬੱਚੇ ਜਿਹੜੇ ਇੱਕ ਛੋਟੇ ਬੱਚੇ ਹੁੰਦੇ ਆ ਨਾ, ਜਿਨ੍ਹਾਂ ਨੂੰ ਇਹ ਹੁੰਦਾ ਕਿ ਮੈਨੂੰ ਨਾ ਥੋੜੀ ਵੈਲੀਡੇਸ਼ਨ ਮਿਲੇ ਬਾਕੀਆਂ ਤੋਂ, ਤੇ ਉਹ ਪਿੱਛੇ ਪਿੱਛੇ ਭੱਜੀ ਜਾਣਗੇ ਇਰੀਟੇਟ ਕਰਨ ਨੂੰ।
ਹੂੰ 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 ਹੂੰ
ਤੇ ਇੱਕ ਮੈਂ ਹੁੰਦੀ ਵੀ ਥੋੜੀ ਸਨਿਚ ਟਾਈਪ ਹੁੰਦੀ ਸੀ ਕਿ ਜੋ ਵੀ ਕੋਈ ਗੱਲ ਹੋਈ ਹੈ ਘਰੇ ਆ ਕੇ ਮੰਮੀ ਆਹ ਹੋਇਆ ਸੀਗਾ, ਤਾਂ ਉਹ ਪਿੱਛੇ ਪਿੱਛੇ ਮੈਂ ਭੱਜਣਾ ਤੇ ਇਹਨਾਂ ਨੇ ਕਹਿਣਾ ਵੀ ਇਹ ਨਾ ਜਿਵੇਂ ਪੌੜੀਆਂ ਤੇ ਰੈਂਪ ਦੇ ਉੱਤੇ ਥੋੜੀਆਂ ਛੋਟੀਆਂ ਪੌੜੀਆਂ ਬਣੀਆਂ ਹੋਣੀਆਂ, ਇਹਨਾਂ ਨੇ ਕਹਿਣਾ ਕਿ ਇਹਨੂੰ ਉੱਪਰੋਂ ਜਹਾਜ਼ ਲੰਘਿਆ ਤੇ ਜਹਾਜ਼ ਨੇ ਪੌੜੀਆਂ ਥੱਲੇ ਸਿੱਟਤੀਆਂ ਤੇ ਅਸੀਂ ਤਾਂ ਪੌੜੀਆਂ ਚੜ੍ਹ ਗਈਆਂ, ਇਹ ਅਮਰੀਕਾ ਚਲ ਗਈ, ਇਹ ਕਨੇਡਾ ਚਲ ਗਈ, ਤੇ ਮੈਂ ਉੱਥੇ ਰੋਈ ਜਾਣਾ, ਇਹ ਮੈਨੂੰ ਨਾਲ ਅਮਰੀਕਾ ਨਹੀਂ ਲੈ ਕੇ ਜਾਂਦੀਆਂ।
ਹੂੰ ਹੂੰ। ਨਾਲ ਨਹੀਂ ਲੈ ਕੇ ਗਈਆਂ, ਹਾਏ ਮੈਨੂੰ ਨਾਲ।
ਤੇ ਉਹ ਮਾਸੀ ਜੀ ਕਿੰਨੀ ਦੇਰ ਯਾਦ ਕਰਦੇ ਹੁੰਦੇ ਆ, ਤੇ ਹੁਣ ਵੀ ਕਈ ਵਾਰ ਗੱਲਬਾਤ ਹੁੰਦੀ ਹੈ ਤਾਂ ਉਹ ਇਹੀ ਕਹਿੰਦੇ ਹੁੰਦੇ ਸੀਗੇ ਕਿ ਵੀ ਤੈਨੂੰ ਤਾਂ ਅਮਰੀਕਾ ਨਹੀਂ ਸੀ ਨਾਲ ਲੈ ਕੇ ਜਾਂਦੀਆਂ ਹੁੰਦੀਆਂ।
ਆਹੋ। ਹੂੰ। ਹਾਂ, ਉਹੀ ਅਸੀਂ ਕੱਲ ਦੇ ਬਹੁਤ ਸਾਰੀਆਂ ਗੱਲਾਂ ਜਦੋਂ ਅਸੀਂ ਕਰ ਰਹੇ ਸੀ ਤਾਂ ਬਹੁਤ ਸਾਰੀਆਂ ਚੀਜ਼ਾਂ ਸੀਰੀਅਸ ਵੀ ਗੱਲਾਂ ਕੀਤੀਆਂ, ਕੁਝ ਚੀਜ਼ਾਂ ਨੂੰ ਲੈ ਕੇ ਅਪਸੈਟ ਵੀ ਹੋਏ, ਕੁਝ ਚੀਜ਼ਾਂ ਨੂੰ ਲੈ ਕੇ ਹੱਸੇ ਵੀ ਬਹੁਤ ਜ਼ਿਆਦਾ, ਰੋਏ ਵੀ, ਲੋਕਾਂ ਦੀਆਂ ਥੋੜੀਆਂ ਜਿਹੀਆਂ ਚੁਗਲੀਆਂ ਚਾਗਲੀਆਂ ਜਿਹੀਆਂ ਵੀ ਕੀਤੀਆਂ।
ਕੁਛ ਨੂੰ ਲੈ ਕੇ ਰੋਏ। ਤੇ
ਤੇ ਮੈਨੂੰ ਇਹ ਸੀ ਵੀ ਮਤਲਬ ਮੈਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਦੋਂ ਕਈ ਹੁਣ ਬੀਇੰਗ ਅ ਪੈਰੈਂਟ ਮੈਂ ਕਈ ਚੀਜ਼ਾਂ ਨੂੰ ਲੈ ਕੇ ਸੋਚਦੀ ਹੁੰਦੀ ਹਾਂ ਤਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਜਾਣੇ ਅਣਜਾਣੇ 'ਚ ਸਾਡੇ ਪੇਰੈਂਟਸ ਕੋਲੋਂ ਕਦੇ ਕੋਈ ਜਿਹੜੀਆਂ ਗਲਤੀਆਂ ਹੋਈਆਂ ਨੇ ਵੀ ਅਸੀਂ ਉਹ ਚੀਜ਼ਾਂ ਆਪਣੇ ਬੱਚਿਆਂ ਦੇ ਨਾਲ ਦੁਹਰਾਈਏ ਨਾ। ਪੈਰੈਂਟਿੰਗ ਬਾਰੇ ਗੱਲਾਂ ਚੱਲ ਰਹੀਆਂ ਸੀ ਤੇ ਇੱਕ ਦੂਜੇ ਨਾਲ ਬੁੱਕਸ ਜਿਹੜੀਆਂ ਸੀ ਉਹਨਾਂ ਨੂੰ ਰੈਕਮੈਂਡ ਕਰਨ ਦਾ ਵੀ ਜਿਹੜਾ ਸਿਲਸਿਲਾ ਸੀ ਉਹ ਵੀ ਹੋਇਆ। ਤਾਂ ਸੈਪਲ, ਤੈਨੂੰ ਕੀ ਲੱਗਦਾ ਵੀ ਕਿਤੇ ਨਾ ਕਿਤੇ ਵੀ ਜਿਹੜੇ ਆਪਣੇ ਪੇਰੈਂਟਸ ਹੈਗੇ ਆ, ਤੁਹਾਨੂੰ ਲੱਗਦਾ ਵੀ ਉਹ ਬਿਲਕੁਲ ਪਰਫੈਕਟ ਹੁੰਦੇ ਆ ਵੀ ਜਾਂ ਉਹਨਾਂ ਤੋਂ ਵੀ ਕਦੇ ਕੋਈ ਗਲਤੀਆਂ ਹੁੰਦੀਆਂ ਨੇ ਪੈਰੈਂਟਿੰਗ ਵਾਲੇ ਸਿਲਸਿਲੇ ਨੂੰ ਲੈ ਕੇ?
ਮੈਨੂੰ ਨਾ ਇਹ ਲੱਗਦਾ ਹੈ ਕਿ ਕਿਸੇ ਬੱਚੇ ਵਾਸਤੇ ਪੇਰੈਂਟ ਇੱਕ ਬਹੁਤ ਵੱਡੀ ਚੀਜ਼ ਹੁੰਦੀ ਆ ਤੇ ਉਹਦੇ ਵਾਸਤੇ ਉਹ ਰੱਬ ਹੀ ਹੁੰਦਾ, ਤਾਂ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਇਹ ਕੋਈ ਗਲਤੀ ਨਹੀਂ ਕਰ ਸਕਦੇ, ਤੇ ਸ਼ਾਇਦ ਤਾਂ ਹੀ ਆਪਾਂ ਉਹਨਾਂ ਨੂੰ ਕਦੇ ਮਾਫ ਨਹੀਂ ਕਰ ਸਕਦੇ, ਜਿਵੇਂ ਆਪਾਂ ਕਦੇ ਰੱਬ ਨੂੰ ਮਾਫ ਨਹੀਂ ਕਰ ਸਕਦੇ ਵੀ ਤੁਹਾਡੇ ਤੋਂ ਗਲਤੀ ਹੋ ਗਈ।
ਹੂੰ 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 ਹੂੰ
ਪਰ at the end of the day ਉਹ ਵੀ ਹਿਊਮਨ ਹੁੰਦੇ ਆ, ਰਾਈਟ?
ਹੂੰ ਹੁੰਦੇ ਹੁੰਦੇ, ਹਾਂ ਹਾਂ।
ਤੇ ਜਿਵੇਂ ਹਰ ਹਿਊਮਨ ਗਲਤੀ ਕਰਦਾ, ਉਵੇਂ ਹਰ ਪੇਰੈਂਟ ਗਲਤੀ ਕਰਦਾ, ਤੇ ਜੇ ਜਦ ਤੱਕ ਆਪਾਂ ਪੇਰੈਂਟਸ ਨੂੰ ਹਿਊਮਨ ਨਹੀਂ ਸਮਝਦੇ, ਬਟ ਪ੍ਰੋਬਲਮ ਉੱਥੇ ਹੀ ਆ ਜਾਂਦੀ ਹੈ, ਕਿਉਂਕਿ ਆਪਣੇ ਇੰਡੀਅਨ ਕਲਚਰ ਦੇ ਵਿੱਚ ਮਾਂ ਭਗਵਾਨ ਹੈ, ਪਿਤਾ ਭਗਵਾਨ ਹੈ।
ਹੂੰ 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 ਭਗਵਾਨ ਹੈ।
ਜਦ ਤੱਕ ਉਹ ਭਗਵਾਨ ਵਾਲਾ ਕਨਸੈਪਟ ਨਹੀਂ ਜਾਂਦਾ, ਉਦੋਂ ਤੱਕ ਨਾ ਬੱਚੇ ਪੇਰੈਂਟਸ ਨੂੰ ਮਾਫ ਕਰ ਸਕਣਗੇ ਕਿਉਂਕਿ ਉਹ ਭਗਵਾਨ ਆ, ਗਲਤੀ ਨਹੀਂ ਕਰ ਸਕਦਾ, ਤੇ ਨਾ ਹੀ ਪੇਰੈਂਟਸ ਬੱਚਿਆਂ ਦੇ ਦੋਸਤ ਬਣ ਸਕਣਗੇ ਕਿਉਂਕਿ ਉਹ ਇੱਕ ਅਥਾਰਟੇਟਿਵ ਫਿਗਰ ਹੈ, ਉਹ ਇੱਕ ਆਈਡਲ ਹੈ ਜਿਹੜਾ ਇੱਕ ਪੈਡੈਸਟਰਲ ਤੇ ਪਿਆ।
ਹੂੰ ਹੂੰ ਬਿਲਕੁਲ।
ਉਹ ਨਹੀਂ ਕਦੇ ਵੀ ਉਹ ਚੀਜ਼ ਮੰਨਣ ਨੂੰ ਤਿਆਰ ਹੋਊਗਾ ਜਦ ਤੱਕ ਉਹ ਵੀ ਹਿਊਮਨ ਲੈਵਲ ਤੇ ਨਹੀਂ ਆਉਂਦੇ।
ਹੂੰ ਹੂੰ
ਤਾਂ it goes both ways.
ਬਿਲਕੁਲ। ਮੈਂ ਇੱਕ ਬੁੱਕ ਪੜ੍ਹ ਰਹੀ ਸੀ, ਮੈਂ ਕੱਲ ਹੀ ਸੈਪਲ ਨੂੰ ਦੱਸਿਆ ਕਿ ਬੁੱਕ ਦਾ ਨਾਮ ਹੈਗਾ ਟੌਕਸਿਕ ਪੇਰੈਂਟਸ। ਮੈਨੂੰ ਲੱਗਦਾ ਮੈਂ ਪਿਛਲੀਆਂ ਕਾਫੀ ਵੀਡੀਓਜ਼ ਦੇ ਵਿੱਚ ਵੀ ਉਹਦਾ ਜ਼ਿਕਰ ਕਰ ਚੁੱਕੀ ਹਾਂ। ਉਹਦੇ ਵਿੱਚ ਬਹੁਤ ਸਾਰੇ ਕੇਸਿਸ ਨੇ ਔਰ ਮੈਂ ਰੈਕਮੈਂਡ ਕਰਦੀ ਹਾਂ ਕਿ ਉਹ ਬਹੁਤ ਸਾਰੇ ਜਿਹੜੇ ਪੇਰੈਂਟਸ ਨੇ ਸਪੈਸ਼ਲੀ ਉਹਨਾਂ ਨੂੰ ਪੜ੍ਹਨੀ ਚਾਹੀਦੀ ਹੈ, ਕਿਉਂਕਿ ਕਈ ਵਾਰ ਸਾਨੂੰ ਪਤਾ ਨਹੀਂ ਹੁੰਦਾ ਵੀ ਸਾਡੇ ਪੇਰੈਂਟਸ ਜਿਹੜੇ ਆ ਉਹ ਆਪ ਸਾਨੂੰ ਜਦੋਂ ਰੇਜ਼ ਕਰ ਰਹੇ ਹੁੰਦੇ ਆ ਬੱਚਿਆਂ ਨੂੰ ਆਪਣੇ ਨੂੰ, ਕਈ ਬਹੁਤ ਸਾਰੀਆਂ ਗਲਤੀਆਂ ਕਰ ਲੈਂਦੇ ਜਿਨ੍ਹਾਂ ਤੋਂ ਉਹਨਾਂ ਨੂੰ ਆਪ ਨੂੰ ਅਵੇਅਰਨੈਸ ਨਹੀਂ ਹੁੰਦੀ ਹੈਗੀ, ਤੇ ਉਹ ਗਲਤੀਆਂ ਫਿਰ ਤੁਹਾਡੇ ਨਾਲ ਜਿਹੜੇ ਬੱਚੇ ਹੈਗੇ ਨਾ ਉਹਨਾਂ ਦੇ ਨਾਲ ਸਾਰੀ ਜ਼ਿੰਦਗੀ ਉਹਨਾਂ ਦੀ ਅੱਗੇ ਜਾ ਕੇ ਬਹੁਤ ਖਤਰਨਾਕ ਲੈਵਲ ਵਾਲੀ ਜਿਹੜੀ ਹੈਗੀ ਡਿਸਟਰੋਏ ਕਰ ਦਿੰਦੇ ਆ ਨਾ, ਬਹੁਤ ਪ੍ਰੋਬਲਮ ਕ੍ਰੀਏਟ ਕਰਦੇ ਆ।
ਮੈਨੂੰ ਨਾ ਰੂਪ ਇੱਕ ਹੋਰ ਗੱਲ ਲੱਗਦੀ ਹੈ, ਜਿਵੇਂ ਅਕਸਰ ਨਾ ਜਦੋਂ ਵੀ ਆਪਾਂ ਕਿਸੇ ਸੀਰੀਅਲ ਕਿਲਰ ਵਗੈਰਾ ਦੀ ਜਾਂ ਕੋਈ ਵੀ ਕ੍ਰਾਈਮ ਡਾਕੂਮੈਂਟਰੀ ਦੇਖਦੇ ਹਾਂ, ਉੱਥੇ ਨਾ ਪਹਿਲਾਂ ਸ਼ੁਰੂ ਇਹ ਕਰਦੇ ਕਿ ਇਹਦਾ ਚਾਈਲਡਹੁੱਡ ਬੜਾ ਖਰਾਬ ਸੀ, ਇਹ ਸੀ, ਇਹ ਸੀ, ਇਹਨੇ ਆਏਂ ਆਏਂ ਕੀਤਾ ਤੇ ਇਹ ਡਿਸਟਰਬਡ ਸੀ ਤੇ ਉਸ ਤੋਂ ਬਾਅਦ ਇਹ ਇਹੋ ਜਿਹਾ ਬਣ ਗਿਆ।
ਹੂੰ ਹੂੰ ਹੂੰ
ਇਹ ਕਿਸੇ ਵੀ ਡਿਸਟਰਬਡ ਬੰਦੇ, ਕਿਸੇ ਵੀ ਮਰਡਰ ਦੇ ਖਿਲਾਫ ਆਪਾਂ ਇਹ ਸਾਰੀਆਂ ਚੀਜ਼ਾਂ ਜਾਂ ਕ੍ਰਾਈਮ ਦੇ ਖਿਲਾਫ ਆਪਾਂ ਉਹਦੇ ਕਾਰਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ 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 ਹੂੰ
ਤੇ ਮੈਨੂੰ ਇਹ ਲੱਗਦਾ ਹੈ ਕਿ ਪੇਰੈਂਟਸ ਜਿਹੜੀਆਂ ਗਲਤੀਆਂ ਕਰਦੇ ਨੇ ਨਾ, ਉਹਨਾਂ ਪਿੱਛੇ ਵੀ ਉਵੇਂ ਹੀ ਕਾਰਨ ਲੱਭੇ ਜਾਣੇ ਚਾਹੀਦੇ ਆ, ਕਿਉਂਕਿ ਉਹ ਟਰਾਮਾ ਜਿਹੜਾ ਕੈਰੀ ਕਰਦੇ ਆ ਉਹੀ ਉਹ ਅੱਗੇ ਬੱਚਿਆਂ ਨੂੰ ਦਿੰਦੇ ਆ।
ਹੂੰ ਹੂੰ ਬਿਲਕੁਲ। ਬੱਚਿਆਂ ਨੂੰ ਦਿੰਦੇ ਆ।
ਤਾਂ ਉਹਦਾ ਜੇ ਆਪਾਂ ਕਾਰਨ ਲੱਭੀਏ ਤਾਂ I think ਉਸ ਹਿਸਾਬ ਨਾਲ ਜਿਹੜੇ ਬੱਚੇ ਟਰਾਮਟਾਈਜ਼ਡ ਹੁੰਦੇ ਆ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਆਪਣੇ ਪੇਰੈਂਟਸ ਨੂੰ ਮਾਫ ਕਰਨ ਦਾ, ਇੱਕ ਮਾਫ ਕਰਨ ਦਾ ਜਾਂ ਨਾ ਐਕਸੈਪਟ ਕਰਨ ਦਾ ਜ਼ਰੀਆ ਜ਼ਰੂਰ ਮਿਲਦਾ ਹੁੰਦਾ।
ਹੂੰ ਜ਼ਰੀਆ ਮਿਲ ਜਾਂਦਾ। ਹਾਂ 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 ਕਿਉਂਕਿ ਕਈ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਜਿਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ, ਪਰ ਮੈਨੂੰ ਲੱਗਦਾ ਵੀ ਜੇ ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ ਹੈ, ਜੇ ਤੁਸੀਂ ਕੁਝ ਵੀ ਕਰਨਾ ਗਾਹਾਂ ਜਾ ਕੇ, ਇੱਕ ਮਾਫ ਕਰਨਾ ਸਭ ਤੋਂ ਵੱਡੀ ਚੀਜ਼ ਹੈ।
ਨਹੀਂ ਕੀਤਾ ਜਾ ਸਕਦਾ।
ਮਾਫ ਕਰਨ ਵਾਲਾ ਨਾ ਬਹੁਤ ਵੱਡਾ ਹੋ ਜਾਂਦਾ ਫਿਰ ਤੇ, ਔਰ ਮਾਫ ਕਰ ਦੇਣਾ ਚਾਹੀਦਾ, ਪਰ ਇਹ ਹੈ ਕਿ ਤੁਹਾਡੇ ਕੋਲ ਕੁਝ ਹੋਵੇ ਵੀ ਮਾਫ ਕਰਨ ਦੇ ਲਈ, ਹਨਾ।
ਹੂੰ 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 ਜਿਹਨੂੰ ਆਪਾਂ ਕਹਿੰਦੇ ਆ ਕਿ ਕੋਈ ਚੀਜ਼ ਤਾਂ ਹਨਾ ਕੰਮ ਵਾਸਤੇ ਹੋਵੇ। ਹੁਣ ਕੁਝ ਲੋਕ ਈਵਲ ਹੁੰਦੇ ਆ just for being evil, but ਕੁਝ ਲੋਕ ਹੁੰਦੇ ਆ ਜਿਨ੍ਹਾਂ ਦੇ ਕੁਝ ਕਾਰਨ, ਸਿਚੁਏਸ਼ਨਸ ਹੀ ਇਹੋ ਜਿਹੀਆਂ ਹੁੰਦੀਆਂ, ਤੇ ਉਹਨਾਂ ਸਿਚੁਏਸ਼ਨਸ ਨੂੰ ਜਦ ਆਪਾਂ ਵੱਡੇ ਹੋ ਕੇ ਸਮਝਦੇ ਆ, ਫਿਰ ਆਪਾਂ ਨੂੰ ਲੱਗਦਾ ਹੈ ਕਿ ਹਾਂ, ਸ਼ਾਇਦ ਉਦੋਂ ਆਪਾਂ ਨਹੀਂ ਕੀਤਾ।
ਹੂੰ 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 ਮੈਂ ਨਾ ਇੱਕ ਵਾਰ ਕੋਈ ਵੀਡੀਓ ਦੇਖ ਤੇ ਉਹ ਕੇਸ ਦੇ ਵਿੱਚ ਇਹ ਸੀਗਾ ਕਿ ਵੀ ਨਾ ਉਹ ਲੇਡੀ ਸੀ ਤੇ ਉਹਦੀ ਬੇਟੀ ਜਿਹੜੀ ਹੁੰਦੀ ਹੈ ਉਹ ਮਤਲਬ ਉਹ ਲੇਡੀ ਆਪ ਥੋੜੀ ਸਿੱਕ ਸੀਗੀ, ਤਾਂ ਉਹਨੇ ਸਾਰਿਆਂ ਦੇ ਮੂਹਰੇ ਇਹੀ ਸ਼ੋਅ ਕੀਤਾ ਵੀ ਮੇਰੀ ਜਿਹੜੀ ਕੁੜੀ ਹੈ ਨਾ ਉਹਨੂੰ ਬਹੁਤ ਹੈਲਥ ਪ੍ਰੋਬਲਮਸ ਨੇ, ਉਹਨੂੰ ਟੌਨਸਲਾਈਟਿਸ ਵੀ ਹੈ।
ਹੂੰ ਹੂੰ ਉਹ ਹਾਂ, ਜਿਪਸੀ ਰੋਜ਼ ਦੀ ਗੱਲ ਕਰ ਰਹੇ ਹੋ ਤੁਸੀਂ? ਹਾਂਜੀ ਹਾਂਜੀ।
ਐਗਜ਼ੈਕਟਲੀ, ਹਾਂ, ਉਹਨੂੰ ਕਾਫੀ ਪ੍ਰੋਬਲਮਸ ਨੇ।
ਹੂੰ।
ਪਰ ਜਦੋਂ ਫਿਰ ਉਹ ਕੁੜੀ ਦਾ ਚਲੋ ਥੋੜੀ ਯੰਗ ਹੁੰਦੀ ਹੈ ਤਾਂ ਉਹਦਾ ਅਫੇਅਰ ਚੱਲਦਾ ਕਿਤੇ।
ਕਦੇ ਉਹਨੂੰ ਕਹਿ ਤਾ ਕਿ ਹਾਂ ਕੈਂਸਰ ਹੋ ਗਿਆ, ਕਦੇ ਕੁਛ, ਕਦੇ ਕੁਛ। ਹਾਂ।
ਉਹਦੇ ਪਤਾ ਨਹੀਂ ਕਿੰਨੀਆਂ ਸਰਜਰੀਜ਼ ਜਿਹੜੀਆਂ ਸੀ ਕੁੜੀ ਦੀਆਂ ਕਰਵਾਈਆਂ ਉਹਨੇ ਔਰ ਕਿੰਨਾ ਕੁਝ ਹੋਇਆ।
ਹੂੰ
ਤੇ ਉਸ ਤੋਂ ਬਾਅਦ ਉਹ ਕੁੜੀ ਜਦੋਂ ਵੱਡੀ ਹੁੰਦੀ ਹੈ, ਉਹਦਾ ਅਫੇਅਰ ਚੱਲਦਾ, ਤਾਂ ਉਹ ਫਿਰ ਉਸ ਮੁੰਡੇ ਨਾਲ ਲੱਗ ਕੇ ਆਪਣੀ ਮਦਰ ਦਾ ਕਤਲ ਕਰ ਦਿੰਦੀ ਹੈ ਨਾ।
ਹੂੰ
ਔਰ ਜਦੋਂ ਬਾਅਦ ਦੇ ਵਿੱਚ ਜੇਲ੍ਹ 'ਚ ਜਾ ਕੇ ਸਾਰਾ ਕੁਝ ਪਤਾ ਲੱਗਦਾ ਤਾਂ ਪਤਾ ਲੱਗਦਾ ਵੀ ਉਹ ਕੁੜੀ ਨਾਰਮਲ ਸੀ, ਉਹਨੂੰ ਕੋਈ ਪ੍ਰੋਬਲਮ ਨਹੀਂ ਸੀ। ਹਾਲਾਂਕਿ ਪ੍ਰੋਬਲਮ ਜਿਹੜੀ ਸੀ ਉਹ ਉਹਦੀ ਮਦਰ ਨੂੰ ਸੀ, ਜਿਹੜੀ ਮੈਂਟਲ ਹੈਲਥ ਦੇ ਇਸ਼ੂ ਸੀਗੇ।
ਤੇ ਉਹ ਪੂਰੀ ਉਮਰ ਇਹ ਸੋਚਦਾ ਰਹੇ ਬੱਚਾ ਕਿ ਮੈਂ ਬਿਮਾਰ ਆ, ਮੈਨੂੰ ਹਰ ਵਕਤ ਡਾਕਟਰੀ ਸਹਾਇਤਾ ਦੀ ਲੋੜ ਹੈ, ਮੈਂ ਸਕੂਲ ਨਹੀਂ ਜਾ ਸਕਦਾ, ਮੈਂ ਨਾਰਮਲ ਬੱਚਿਆਂ ਵਾਂਗੂ ਜੀ ਨਹੀਂ ਸਕਦਾ, ਜਦ ਕਿ ਉਹ ਬੱਚਾ ਬਿਲਕੁਲ ਨਾਰਮਲ ਹੈ।
ਹੂੰ
ਤਾਂ ਉਹ ਇੱਕ ਤਰ੍ਹਾਂ ਦਾ ਚਾਈਲਡ ਅਬਿਊਜ਼ ਹੈ। ਤੇ ਹੁਣ ਜਿਪਸੀ ਰੋਜ਼ I think ਪਿੱਛੇ ਜੇ ਹੀ ਬਾਹਰ ਆਈ ਹੈ ਤੇ ਹੁਣ ਉਹ ਆਪਣੀ ਬੁੱਕ ਨੂੰ ਲੈ ਕੇ, ਆਪਣੀ ਸਟੋਰੀ ਨੂੰ ਲੈ ਕੇ ਉਹਦਾ ਕੋਈ ਉਹ ਵੀ ਕਰ ਰਹੇ ਆ।
ਹੂੰ ਹੂੰ ਨਹੀਂ, that's wonderful.
ਤੇ
ਉਹਨੂੰ ਲਿਖਣਾ ਚਾਹੀਦਾ, ਬਹੁਤ ਬਹੁਤ ਵਧੀਆ ਚੀਜ਼ ਹੈ।
I think ਉਹ ਹੋਰ ਵੀ ਇਹੋ ਜਿਹੇ ਜਿਹੜੇ ਬੱਚੇ ਇਹੋ ਜਿਹੀਆਂ ਸਿਚੁਏਸ਼ਨ 'ਚ ਫਸੇ ਹੋਏ ਆ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਵੋਇਸ ਮਿਲਦੀ ਆ।
ਹੂੰ
ਤਾਂ ਮੈਨੂੰ ਲੱਗਦਾ ਹਰ ਤਰ੍ਹਾਂ ਦੀ ਰਿਪਰੈਜ਼ੈਂਟੇਸ਼ਨ ਬਹੁਤ ਜ਼ਰੂਰੀ ਹੈ।
ਬਿਲਕੁਲ। ਬਿਲਕੁਲ ਬਿਲਕੁਲ। ਤੇ ਆਪਾਂ, ਮੈਨੂੰ ਲੱਗਦਾ ਆਪਾਂ ਹੁਣ ਆਪਣੇ ਜਿਹੜੇ ਦੋਸਤ ਹੈਗੇ ਉਹਨਾਂ ਨੂੰ ਦੱਸਦੇ ਆ ਕਿ ਸਾਡੇ ਆਲੇ ਦੁਆਲੇ ਵਾਲੇ ਜਿਹੜੇ ਪਾਤਰ ਸੀ, ਕਿਹੜੇ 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 ਪਾਤਰ ਸੀ।
ਸਾਡੇ ਨਾਲ ਇਹੋ ਜਿਹੇ ਪਾਤਰ ਸੀਗੇ ਜਿਨ੍ਹਾਂ ਚੋਂ ਕੁਛ ਬਹੁਤ ਮਸ਼ਹੂਰ ਰਾਈਟਰਸ ਬਣ ਚੁੱਕੇ ਆ, ਕੁਛ ਬਹੁਤ ਮਸ਼ਹੂਰ ਫਿਲਮ ਮੇਕਰਸ ਬਣ ਚੁੱਕੇ ਹੈ, ਕੁਛ ਬਹੁਤ ਮਸ਼ਹੂਰ ਸਿਨੇਮੈਟੋਗ੍ਰਾਫਰਸ ਬਣ ਚੁੱਕੇ ਹੈ, ਕੁਛ ਬਹੁਤ ਮਸ਼ਹੂਰ ਸਿੰਗਰਸ ਬਣ ਚੁੱਕੇ ਹੈ, ਬਹੁਤ ਕੁਛ ਖਤਰਨਾਕ ਮਤਲਬ ਤੇ ਬਹੁਤ ਸਾਰੇ ਸਾਨੂੰ ਇਹੋ ਜਿਹੇ ਵੀ ਹੈ ਜਿਨ੍ਹਾਂ ਦੀ ਅਸੀਂ ਐਂ ਗੱਲ ਕਰਦੇ ਸੀਗੇ ਕਿ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਨਾ ਕਿ 100% ਸਿਰਫ ਚੁਗਲੀ ਕਰਨਾ, ਕਿ ਆਪਾਂ ਤੇ ਦੋਨਾਂ ਨੂੰ ਸਾਨੂੰ ਇਹ ਭੁਲੇਖਾ ਸੀ ਕਿ ਇਹ ਬੰਦਾ ਤਾਂ ਉਹਦੇ ਬੜਾ ਹੀ ਕਲੋਜ਼ ਆ, ਇਹਨੂੰ ਤਾਂ ਅਸੀਂ ਕੀ ਦੱਸਣਾ, ਤੇ ਉਹਨਾਂ ਨੂੰ ਲੱਗਦਾ ਸੀ ਕਿ ਇਹ ਬੰਦਾ ਤਾਂ ਉਹਦੇ ਬੜਾ ਕਲੋਜ਼ ਆ, ਜਦ ਕਿ ਉਹ ਐਸੀ ਫੇਕ ਰਿਲੇਸ਼ਨਸ਼ਿਪ ਉਹ ਲੋਕ ਸ਼ੇਅਰ ਕਰ ਦਿੰਦੇ ਆ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਕਿ ਲੋਕਾਂ ਨੂੰ ਆਮ ਤੌਰ ਤੇ ਇਹ ਭੁਲੇਖਾ ਰਹਿੰਦਾ ਕਿ ਇਹ ਤਾਂ ਬੜੇ ਕਲੋਜ਼ ਨੇ, ਜਦ ਕਿ ਤੁਸੀਂ ਤਾਂ ਉਹਨਾਂ ਨੂੰ ਬੁਲਾਉਂਦੇ ਵੀ ਨਹੀਂ ਹੁੰਦੇ।
ਹੂੰ ਹੂੰ ਕੁਝ ਫੇਕ ਵੀ, ਕੁਝ ਬਹੁਤ ਖਤਰਨਾਕ ਲੈਵਲ ਵਾਲੇ ਫੇਕ ਵੀ ਹੈਗੇ। ਹਾਂ ਹਾਂ। ਹੂੰ ਬਿਲਕੁਲ। ਕਿਉਂਕਿ ਮੈਂ ਤੇ ਸੈਪਲ ਅਸੀਂ ਮਿਲੇ ਬਹੁਤ ਅਰਸੇ ਤੋਂ ਬਾਅਦ ਆ, ਬਹੁਤ ਅਸੀਂ ਮੈਨੂੰ ਲੱਗਦਾ ਜਦੋਂ ਵੀ ਪਹਿਲਾਂ ਵੀ ਮਿਲਦੇ ਰਹੇ, ਜਦੋਂ ਠੀਕ ਹੈ ਯੰਗ ਵੀ ਸੀ, ਹਾਂ, ਫੰਕਸ਼ਨਸ ਤੇ।
ਜਿਵੇਂ ਕਦੇ ਹਨਾ ਵੈਡਿੰਗ ਵਗੈਰਾ 'ਚ ਵੀ ਜਦੋਂ ਆਪਾਂ ਜਿਹਨੂੰ ਆਪਾਂ ਕਹਿੰਦੇ ਜਦੋਂ ਸੋਝੀ ਆ ਜਾਂਦੀ ਹੈ, ਇੱਕ ਤਾਂ ਹੁੰਦੀ ਹੈ ਨਾ ਤੁਸੀਂ ਬੱਚੇ ਹੋ, ਫਿਰ ਜਦੋਂ ਇੱਕ ਵਾਰ ਘੜਾ ਪੱਕ ਜੇ ਜਾਂਦਾ ਫਿਰ ਉਹ ਪਾਣੀ ਹੋਲਡ ਕਰਨ ਲੱਗ ਪੈਂਦਾ।
ਹੂੰ ਹੂੰ ਹੂੰ
ਅਸੀਂ ਉਸ ਏਜ 'ਚ ਕਦੇ ਵੀ ਨਹੀਂ ਮਿਲੇ, ਮਤਲਬ ਮਿਲੇ ਆ ਤਾਂ ਉਹ ਐਵੇਂ ਮਿਲਿਆ ਕਿ ਹਾਂਜੀ ਰੋਟੀ ਖਾ ਲਈ, ਇਕੱਠੇ ਮਿਲ ਗਏ, ਅੱਗੇ ਚੱਲ ਗਏ।
ਹਾਂ ਹਾਂ।
ਉਹ ਕਦੇ ਇਹੋ ਜਿਹੀ ਮੁਲਾਕਾਤ ਹੋਈ ਨਹੀਂ ਸੀ ਕਿ ਅਸੀਂ ਆਪਣੇ ਡ੍ਰੀਮਸ, ਆਪਣੀਆਂ ਐਸਪੀਰੇਸ਼ਨਸ, ਅਸੀਂ ਕਿਵੇਂ ਸੋਚਦੇ ਆ, ਸਾਡੀ ਆਈਡੀਓਲੋਜੀ, ਉਹਦੇ ਬਾਰੇ ਡਿਸਕਸ ਕਰ ਕਰ ਕਰ
ਹੂੰ ਹੂੰ ਹੁਣ ਮੈਨੂੰ ਐਂ ਲੱਗਦਾ ਵੀ ਆਪਾਂ ਜਿੰਨੀਆਂ ਗੱਲਾਂ ਕੱਲ ਤੋਂ ਕਰੀ ਜਾ ਰਹੇ ਆ, ਜੋ ਗੱਲਾਂ ਕਰਦੇ, ਸਾਡੀਆਂ ਗੱਲਾਂ ਨਹੀਂ ਮੁੱਕਦੇ। ਮੈਨੂੰ ਲੱਗਦਾ ਵੀ ਜਦੋਂ ਚੰਨੀ ਮਾਸੀ ਤੇ ਅਰਨ ਮਾਸੀ ਦੁਬਾਰਾ ਇਕੱਠੀਆਂ ਹੋ ਗਈਆਂ ਹੋਣਗੀਆਂ।
ਉਹ ਤੇ ਉਦੋਂ ਸਾਨੂੰ ਇਹ ਲੱਗਦਾ ਹੁੰਦਾ ਸੀਗਾ ਵੀ ਯਾਰ ਇਹ ਕਿੰਨੀਆਂ ਬੋਰ ਕਰਦੀਆਂ, ਇਹਨਾਂ ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ, ਇੱਕ ਦੂਜੇ ਦੇ ਘਰੇ ਚਲੀਆਂ ਜਾਂਦੀਆਂ, ਤੜਕੇ ਚਲੀਆਂ ਜਾਂਦੀਆਂ, ਸ਼ਾਮ ਤੱਕ ਇਹਨਾਂ ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ, ਫਿਰ ਬਾਹਰ ਖੜ ਜਾਂਦੀਆਂ ਸੀ, ਇਹਨਾਂ ਦੀ ਫੇਰ ਨਹੀਂ ਸੀ ਗੱਲਾਂ ਮੁੱਕਦੀਆਂ।
ਹੂੰ ਹੂੰ ਹੂੰ
ਤੇ ਹੁਣ ਲੱਗਦਾ ਵੀ ਐਂ ਹੀ ਉਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਹੋਣੀਆਂ।
ਹੂੰ ਮੈਂ ਇਸ ਗੱਲ ਤੇ ਹੈਰਾਨ ਆ ਵੀ ਦੇਖੋ ਉਸ ਟਾਈਮ ਤੇ ਸਾਡੀਆਂ ਜਿਹੜੀਆਂ ਮਦਰ ਸੀਗੀਆਂ, ਉਹਨਾਂ ਨੂੰ ਕਢਾਈਆਂ, ਸਲਾਈਆਂ, ਸਵੈਟਰ ਬੁਣਨੇ, ਸਾਰੀਆਂ ਚੀਜ਼ਾਂ ਦੇ ਬਹੁਤ ਸ਼ੌਂਕ ਸੀਗੇ।
ਪਰ ਹੁਣ ਮੈਂ ਇਹ ਹੋ ਗਿਆ ਵੀ ਸਿੰਪਲ ਇਹ ਚੀਜ਼ਾਂ ਚਲੋ ਹੁਣ ਆਪਣੇ ਜੋ ਥੋੜਾ ਬਹੁਤਾ ਆਪਾਂ ਕਰ ਸਕਦੇ ਹਾਂ, ਫਿਰ ਉਹਨਾਂ ਵਾਂਗੂ ਨਹੀਂ ਕਰ ਸਕਦੇ ਜਿੰਨੇ ਉਹ ਪ੍ਰੋ ਸੀ, ਹਨਾ।
ਹਮ
ਤੇ ਇਹ ਸਾਰਾ ਕੁਝ ਇਹ ਜਿਹੜਾ ਹੈਗਾ ਬਸ ਇਹ ਉਸ ਜਨਰੇਸ਼ਨ ਤੱਕ ਸੀ, ਉਹ ਤੋਂ ਗਾਹਾਂ ਕੁਝ ਨਹੀਂ। ਤੇ ਜਿੰਨੀਆਂ ਕਿ ਹੁਣ ਚਲੋ ਆਪਣੇ ਤੱਕ ਹੁਣ ਆਪਾਂ ਕਲੋਜ਼ ਹੋਏ, ਆਪਾਂ ਗੱਲਾਂ ਗੁੱਲਾਂ ਕੀਤੀਆਂ, ਔਰ ਗਾਹਾਂ ਆਉਣ ਵਾਲੀ ਜਿਹੜੀ ਸਾਡੀ ਬੱਚਿਆਂ ਵਾਲੀ ਜਨਰੇਸ਼ਨ, ਉਹ ਮੈਨੂੰ ਨਹੀਂ ਲੱਗਦਾ ਵੀ ਇੰਨੇ ਕਲੋਜ਼ ਜਾਂ ਇਹਨਾਂ ਚੀਜ਼ਾਂ ਨੂੰ ਇੰਨੇ ਸਮਝ ਸਕਣਗੇ, ਹਨਾ, ਜਿੰਨੇ ਆਪਾਂ।
ਹਮ ਹਮ ਹਮ। ਨਹੀਂ, ਇਹ ਮੈਨੂੰ 100% ਲੱਗਦਾ ਤੇ ਮੈਨੂੰ ਇਹ ਵੀ ਲੱਗਦਾ ਨਾ ਕਿ ਇਹ ਇੱਕ ਕਰੂਸ਼ੀਅਲ ਬੌਂਡਿੰਗ ਟਾਈਮ ਹੁੰਦਾ ਜਦੋਂ ਤੁਸੀਂ ਆਰਟ ਨਾਲ ਕਨੈਕਟ ਕਰਦੇ ਹੋ। ਜਿਵੇਂ ਤਾਂ ਹੀ ਤਾਂ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਇਹ ਚੀਜ਼ਾਂ ਬਹੁਤ ਹੈ ਕਿ ਮੈਂ ਇੱਥੇ ਨਹੀਂ ਇੰਨੀਆਂ ਦੇਖੀਆਂ ਇੰਡੀਆ 'ਚ ਕਿ ਅੱਜ ਆਰਟ ਨਾਈਟ ਹੈ, ਅੱਜ ਪੇਂਟ ਨਾਈਟ ਹੈ।
ਹੂੰ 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 ਹੂੰ
ਭਾਵੇਂ ਤੁਸੀਂ ਟੁੱਟੀ ਭੱਜੀ ਜੀ ਚੀਜ਼ ਬਣਾਓ, ਜਦ ਤੁਸੀਂ ਇਕੱਠੇ ਹੋ ਕੇ ਕੋਈ ਆਰਟ ਕ੍ਰੀਏਟ ਕਰਦੇ ਹੋ ਨਾ, ਸੇਮ ਚੀਜ਼ ਬਣਾਉਂਦੇ ਹੋ, ਉਹ ਜਿਸ ਲੈਵਲ ਦੀ ਬੌਂਡਿੰਗ ਹੁੰਦੀ ਹੈ, ਤੇ ਮੈਨੂੰ ਲੱਗਦਾ ਇਹ ਪੇਰੈਂਟਸ ਨੂੰ ਤਾਂ ਬੱਚਿਆਂ ਨਾਲ ਜ਼ਰੂਰੀ ਕਰਨੀ ਚਾਹੀਦੀ ਹੈ।
ਹੂੰ ਹੂੰ
ਜਿਵੇਂ ਮੈਂ ਦੇਖਿਆ ਤੁਸੀਂ ਹਨਾ, ਤੁਸੀਂ ਤੇ ਅਰਸ਼ੀਆ ਕਿੰਨੀਆਂ ਸੋਹਣੀਆਂ ਬਣਾਉਂਦੇ ਹੋ।
ਹੂੰ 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 ਹੂੰ
ਕਦੇ ਉਹ ਛੋਟੇ ਛੋਟੇ ਝੁਮਕਿਆਂ ਦੀ ਸਟਾਲ ਲਗਾਈ ਸੀਗੀ ਇੱਕ ਵਾਰੀ ਉਹਨੇ, ਤਾਂ ਉਹ ਇੱਕ ਐਸਾ ਬੌਂਡਿੰਗ ਟਾਈਮ ਹੈ।
ਹੂੰ।
ਤੇ I remember ਇੱਕ ਵਾਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਕੰਪੀਟੀਸ਼ਨ ਸੀਗਾ, ਹਾਂ,
ਹਾਂ, ਓ ਮਾਈ ਗॉड, ਉਹ ਪਤਾ ਨਹੀਂ ਸਕ੍ਰੈਪ ਬੁੱਕ ਬਣਾਉਣਾ, ਸਾਇੰਟਿਸਟ ਆਉਂਦੇ ਸਾਂ।
ਸਕ੍ਰੈਪ ਬੁੱਕ ਬਣਾਉਣੀ ਸੀ ਤੇ ਉਹ ਸਾਇੰਟਿਸਟ ਬਾਰੇ ਹਰ ਵਾਰੀ ਇੱਕ ਲੇਖ ਛਪਦਾ ਸੀਗਾ।
ਹਾਂ, ਕੋਈ ਆਰਟੀਕਲ ਛਾਪਦਾ ਹੁੰਦਾ ਸੀ ਸਾਇੰਟਿਸਟ।
ਤੇ ਉਹ ਐਵੇਂ ਸੀਗਾ ਕਿ ਉਹਨਾਂ ਨੇ ਕੁਛ ਕੁਛ ਨਹੀਂ ਦਿੱਤਾ ਕਿ ਤੁਸੀਂ ਕੀ ਕਰਨਾ, ਕਿ ਇਹ ਹੈ ਕਿ ਉਹ ਜਿਹਨੇ ਸਭ ਤੋਂ ਵੱਧ ਲੇਖ ਇਕੱਠੇ ਕਰ ਲਏ ਉਹਨੂੰ ਐਂਡ 'ਚ ਅਸੀਂ ਪ੍ਰਾਈਜ਼ ਦੇਣਾ।
ਹੂੰ ਹੂੰ ਹੂੰ
ਸਟਾਰਟ ਤਾਂ ਮੈਂ ਵੀ ਕੀਤਾ ਸੀਗਾ ਨਾ, ਸਾਰਿਆਂ ਨੇ ਬੱਚਿਆਂ ਨੇ ਉਹ ਅਖਬਾਰ ਜਿਹਾ ਲਵਾ ਲਿਆ ਤੇ ਕੱਟਣ ਲੱਗ ਪਏ।
ਹਾਂ, ਹੂੰ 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 ਹੂੰ
ਬਟ ਅਰੁਣ ਮਾਸੀ ਤੇ ਰੀਤੂ ਨੇ, I think ਉਹ ਤੁਹਾਡਾ one of the art project ਸੀਗਾ ਜਿਹੜਾ ਤੁਸੀਂ ਇਕੱਠਾ ਕੀਤਾ ਸੀਗਾ।
ਹੂੰ। ਹਾਂ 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 ਹਾਂ
ਤੇ ਉਹ ਗੋਲਡਨ ਪੈਨਸ ਉਦੋਂ ਨਹੀਂ ਸੀ ਆਉਂਦੇ ਹੁੰਦੇ ਜੈਲ ਵਾਲੇ, ਉਹ ਕਿਸੇ ਕਿਸੇ ਦੁਕਾਨ ਤੋਂ ਹੀ ਮਿਲਦੇ ਸੀ।
ਹੂੰ ਹਾਂ।
ਉਹ ਬਲੈਕ ਸਕ੍ਰੈਪ ਬੁੱਕ ਤੇ ਚਿਪਕਾ ਕੇ ਲਿਖ ਲਿਖ ਕੇ, I remember, ਤੇ ਉਹਦੀ ਸਪੈਸ਼ਲ ਬਾਈਂਡਿੰਗ ਕਰਵਾਈ ਸੀਗੀ ਗੋਇਲ ਅੰਕਲ ਦੀ ਦੁਕਾਨ ਤੋਂ।
Oh my God, you remember so much. ਹਾਂ ਹਾਂ, ਉਹ ਮੈਨੂੰ ਲੱਗਦਾ ਹਾਲੇ ਵੀ ਹੈਗੀ ਹੈ ਸੈਪਲ, ਉਹ ਹਾਲੇ ਵੀ ਹੈਗੀ ਹੈ ਸਕ੍ਰੈਪ ਬੁੱਕ। ਮਤਲਬ ਮੇਰੇ ਕੇਸ 'ਚ ਇਹ ਰਿਹਾ।
ਤੇ ਉਹ ਤੁਹਾਡਾ ਕੋਈ ਸੈਕੰਡ ਪ੍ਰਾਈਜ਼ ਆਇਆ ਸੀਗਾ?
ਹਾਂ, ਫਸਟ ਜਾਂ ਸੈਕੰਡ ਪ੍ਰਾਈਜ਼ ਆਇਆ ਸੀ, ਉਹ ਰੀਡਰ ਡਾਈਜੈਸਟ ਵਾਲਿਆਂ ਨੇ ਸੀਗਾ।
ਫਸਟ ਜਾਂ ਸੈਕੰਡ ਪ੍ਰਾਈਜ਼ ਆਇਆ ਸੀ।
ਤਾਂ ਉਹਨਾਂ ਨੇ ਫਿਰ ਕਿੰਨਾ ਕੁਝ ਭੇਜਿਆ ਸੀ ਮੈਨੂੰ, ਪਤਾ ਨਹੀਂ ਕੀ ਕੁਝ ਉਹਨਾਂ ਦੀਆਂ ਕਿਤਾਬਾਂ ਕਤੂਬਾਂ ਦੀਆਂ ਸੈੱਟ ਸੁੱਟ ਜੇ ਸੀ, ਕਿੰਨਾ ਕੁਝ ਭੇਜਿਆ ਸੀ ਉਹਨੂੰ।
ਹਾਂ ਹਾਂ ਹਾਂ। ਇਹ ਰੀਡਰ ਡਾਈਜੈਸਟ ਲਈ ਮੈਂ ਇੰਨੀ ਕੁ ਉਹ ਹੁੰਦੀ ਸੀਗੀ ਨਾ, ਮੈਨੂੰ ਐਂ ਲੱਗਦਾ ਸੀ ਕਿ ਸਿਰਫ ਨਾ ਅਮੀਰ ਲੋਕ ਰੀਡਰ ਡਾਈਜੈਸਟ ਪੜ੍ਹਦੇ ਆ।
ਹੂੰ ਹੂੰ
ਤੇ ਜਦੋਂ ਮੇਰੇ ਕੋਲ ਮਾੜੇ ਜਿਹੇ ਵੀ ਪੈਸੇ ਆਉਣੇ ਨਾ, ਮੈਂ ਰਾਵਲਪਿੰਡੀ ਦੁਕਾਨ ਤੋਂ ਮਿਲਦਾ ਹੁੰਦਾ ਸੀ ਉਦੋਂ ਰੀਡਰਸ ਡਾਈਜੈਸਟ, ਮੈਂ ਲੈ ਕੇ ਆਉਣਾ ਤੇ ਮੈਨੂੰ ਬੜਾ ਫੀਲ ਹੋਣਾ ਕਿ ਮੈਂ ਤਾਂ ਹੁਣ ਬੜਾ ਐਲੀਟ ਤਬਕਾ, ਹੁਣ ਮੈਂ ਰੀਡਰਸ ਡਾਈਜੈਸਟ ਪੜ੍ਹਦਾ।
ਹੂੰ ਹੂੰ। <laughs> ਸੈਪਲ, ਤੈਨੂੰ ਯਾਦ ਹੈ ਇੱਕ ਆਹਾ ਜ਼ਿੰਦਗੀ ਕਰਕੇ ਵੀ ਇੱਕ ਮੈਗਜ਼ੀਨ ਆਉਂਦਾ ਹੁੰਦਾ ਸੀ? ਆਹਾ ਜ਼ਿੰਦਗੀ, ਮੈਂ ਉਹ ਵੀ ਬਹੁਤ ਪੜ੍ਹਿਆ।
ਹਾਂ ਹਾਂ ਹਾਂ
ਉਹ ਨਾ ਜਿਹੜੇ ਪਟਿਆਲੇ ਬੱਸ ਅੱਡੇ ਦੇ ਪਿੱਛੇ ਜਿਹੜੀਆਂ ਦੁਕਾਨਾਂ ਜਿਹੀਆਂ ਬਣੀਆਂ ਹੋਈਆਂ, ਉੱਥੋਂ ਮਿਲਦਾ ਹੁੰਦਾ ਸੀ।
ਹਾਂ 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 ਹਾਂ
ਤੇ ਉਦੋਂ ਫਿਰ ਮੰਮੀ ਨੇ ਕਦੇ ਕਦੇ ਉਹ ਪਤਾ ਨਹੀਂ ਮਨੋਰਮਾ, ਸਰਿਤਾ, ਪਤਾ ਨਹੀਂ ਕਿਆ ਕੁਝ ਜਿਹੀਆਂ ਵੀ ਲੱਗੀਆਂ ਹੋਈਆਂ ਸੀ।
ਹਾਂ, ਸੌਰੀ, ਉਹ ਗ੍ਰਹਿ ਲక్ష్ਮੀ।
ਹਾਂ, ਗ੍ਰਹਿ ਲਕਸ਼ਮੀ ਜੀ, ਤੇ ਇਹੋ ਜਿਹੀਆਂ ਮੈਗਜ਼ੀਨਸ ਵੀ ਲੱਗੀਆਂ ਹੋਈਆਂ। ਉਹਨਾਂ ਨੇ ਉਹ ਮੰਗਾਉਂਦੇ ਹੁੰਦੇ ਸੀ ਵੀ ਮਤਲਬ ਆਪਣੀਆਂ ਸਿਲਾਈਆਂ ਕਢਾਈਆਂ ਕੁੜੀਆਂ ਜੇ ਕਰਨ ਕੁਰਨ ਵਾਲੀਆਂ, ਤੇ ਉਹਦੇ ਵਿੱਚ ਜਿਹੜੀਆਂ ਸਟੋਰੀਆਂ ਹੁੰਦੀਆਂ ਸੀ, ਮੈਂ ਸਟੋਰੀਆਂ ਪੜ੍ਹਦੀ ਰਹਿੰਦੀ ਹੁੰਦੀ ਸੀ, ਮੈਨੂੰ ਬਹੁਤ ਮਜ਼ਾ ਆਉਂਦਾ ਹੁੰਦਾ ਸੀ।
ਹਮ ਹਮ ਹਮ। ਇੱਕ ਨਾ ਟੀਨੇਜਰਸ ਨੂੰ ਨਾ ਕਿਸ਼ੋਰ ਕਿਸ਼ੋਰੀਆਂ ਕਹਿੰਦੇ ਆ, ਮੈਨੂੰ ਪਤਾ ਨਹੀਂ ਸੀ ਹੁੰਦਾ।
ਹਾਂ, ਕਿਸ਼ੋਰ ਕਿਸ਼ੋਰੀਆਂ।
ਤੇ ਇੱਕ ਮੈਗਜ਼ੀਨ ਆਉਂਦਾ ਹੁੰਦਾ ਸੀਗਾ ਸੁਮਨ ਸੌਰਭ, ਉਹ ਉਹਦੇ ਤੇ ਲਿਖਿਆ ਹੁੰਦਾ ਸੀਗਾ ਕਿਸ਼ੋਰ ਕਿਸ਼ੋਰੀਓਂ ਕੇ ਲਈ ਮਾਸਿਕ ਪੱਤਰਿਕਾ।
I think so. ਹਾਂ ਹਾਂ, ਸੁਮਨ। ਹਾਂ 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 ਹਾਂ, ਮੈਂ ਵੀ ਮੈਂ ਵੀ ਮੈਂ ਵੀ।
ਉਹ ਮੈਂ ਇੰਨੀ ਪੜ੍ਹੀ ਆ, ਉਹਦੀ ਜਸੂਸੀ ਕਹਾਣੀਆਂ ਹੁੰਦੀਆਂ ਸੀਗੀਆਂ ਤੇ ਉਹ ਇਸ ਲੈਵਲ ਦੀਆਂ ਜਸੂਸੀ ਕਹਾਣੀਆਂ ਸੀ, ਮਿਰਰ ਲੈਂਗੁਏਜ, ਉਹ ਬੱਚੇ ਨੂੰ ਕਿਡਨੈਪ ਕਰ ਲਿਆ, ਫਿਰ ਉਹ ਬੱਚੇ ਨੇ ਕਿਵੇਂ ਪੂਰੀ ਆਪਣੀ ਕਮਿਊਨਿਟੀ ਨੂੰ ਬਚਾਇਆ। ਤੇ ਉਹ ਮੈਨੂੰ ਐ ਲੱਗਦਾ ਹੁੰਦਾ ਸੀਗਾ ਵੀ ਯਾਰ ਮੈਂ ਵੱਡੀ ਹੋ ਗਈ, ਮੈਂ ਤਾਂ ਨਾ ਆਹੀ ਬਣਨਾ, ਮੈਂ ਤਾਂ ਡਿਟੈਕਟਿਵ ਜਿਹਾ ਹੀ ਬਣਨਾ।
ਹਾਂ।
ਤੇ
ਤੇ ਇੱਕ ਹੋਰ ਹੁੰਦੇ ਸੀ ਮਨੋਹਰ ਕਹਾਣੀਆਂ ਵੀ ਸੀਗਾ ਇੱਕ, ਉਹ ਚ ਭੂਤਾਂ ਵਾਲੀਆਂ ਆਉਂਦੀਆਂ ਸੀ, ਭੂਤਾਂ ਵਾਲੀਆਂ ਕਹਾਣੀਆਂ, ਉਹ ਮੈਨੂੰ ਬਹੁਤ ਵਧੀਆ ਲੱਗਦੀ ਸੀ।
ਹਾਂ, ਮਨੋਹਰ ਕਹਾਣੀਆਂ। ਇੱਕ ਉਹ ਮਨੋਹਰ ਕਹਾਣੀਆਂ ਨਾ ਥੋੜੀ ਜਿਹੀ ਕਾਮਿਕ ਸਟਾਈਲ ਹੁੰਦੀ ਸੀਗੀ, ਮਤਲਬ ਪਿਕਚਰਸ ਬਣੀਆਂ ਹੁੰਦੀਆਂ ਸੀਗੀਆਂ ਕਾਮਿਕ ਵਾਂਗੂ ਤੇ ਕਹਾਣੀ ਲਿਖੀ ਹੁੰਦੀ ਸੀਗੀ, ਤਾਂ ਹੀ ਭੂਤਾਂ ਵਾਲੀਆਂ ਫੋਟੋਆਂ ਵੀ ਹੁੰਦੀਆਂ ਸੀ ਉਹਦੇ 'ਚ।
ਹਾਂ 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 ਹਾਂ। ਨਹੀਂ, ਉਹ ਵੀ ਸੀ ਮੇਰੇ ਕਹਿੰਦਾ, ਉਹ ਵੀ ਸੀ ਤਾਂ ਉਹਦੇ ਚ ਉਹ ਖਤਰਨਾਕ ਲੈਵਲ ਵਾਲੇ ਭੂਤਾਂ ਵਾਲੀਆਂ ਕਹਾਣੀਆਂ ਸੀਗੀਆਂ।
ਹਾਂ, ਚੰਪਕ ਪਾ ਚੰਪਕ।
ਤੇ ਹੋਰ ਇੱਕ ਆਪਾਂ ਚੰਪਕ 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 ਪੜ੍ਹਦੇ ਹੁੰਦੇ ਸੀ, ਚੰਪਕ ਹੁੰਦਾ ਸੀ। ਹੋਰ ਯਾਰ ਮੈਨੂੰ ਲੱਗਦਾ ਆਪਣੇ ਪੇਰੈਂਟਸ ਨੇ ਬਹੁਤ ਲੈ ਕੇ ਦਿੱਤੀਆਂ ਨਾ ਕਿਤਾਬਾਂ ਕਤੂਬਾਂ ਪੜ੍ਹਨ ਵਾਲੀਆਂ।
ਯਾਰ ਪਰ ਅਸੀਂ ਇੱਕ ਆ ਵੀ ਗੱਲ ਕਰਦੇ ਸੀ ਦੋਸਤੋ ਕਿ ਅਸੀਂ ਰਸ਼ੀਅਨ ਪਬਲੀਕੇਸ਼ਨ ਵਾਲੀਆਂ ਬਹੁਤ ਜ਼ਿਆਦਾ ਪੜ੍ਹੀਆਂ।
ਹੂੰ
ਜਿਵੇਂ ਅਸੀਂ ਛੋਟੇ ਹੁੰਦੇ ਸੀ ਨਾ, ਅਸੀਂ ਰੂਸੀ ਕਹਾਣੀਆਂ ਇੰਨੀਆਂ ਕੁ ਜ਼ਿਆਦਾ ਪੜ੍ਹੀਆਂ ਨੇ, ਤੇ ਉਦੋਂ ਉਹਨਾਂ ਦੇ ਅਨੁਵਾਦ ਪੰਜਾਬੀ ਦੇ ਵਿੱਚ ਜਦੋਂ ਛਪਦੇ ਹੁੰਦੇ ਸੀਗੇ ਜਾਂ ਹਿੰਦੀ ਦੇ ਵਿੱਚ ਛਪਦੇ ਸੀ।
ਹੂੰ ਹੂੰ
ਜਿਵੇਂ ਮੇਰੀ ਫੇਵਰੇਟ ਬੁੱਕ ਹੁੰਦੀ ਸੀ ਨੰਨੇ ਮੁੰਨੋ ਕੇ ਲਈ ਭੌਤਿਕੀ, ਉਹ ਮੀਰ ਪ੍ਰਕਾਸ਼ਨ ਦੀ ਹੁੰਦੀ ਸੀਗੀ।
ਹੂੰ।
ਉਹਦੇ ਭੌਤਿਕੀ ਵਾਲੀ, ਤੇ ਉਹ ਭੌਤਿਕੀ ਮਤਲਬ ਫਿਜ਼ਿਕਸ, ਤੇ ਸਾਨੂੰ ਫਿਜ਼ਿਕਸ ਦੇ ਉਹ ਕਨਸੈਪਟ ਉਸ ਬੁੱਕ ਨੇ ਸਮਝਾਏ ਹੈ, ਤੇ ਜੋ ਕਿ ਮੈਨੂੰ ਇਹ ਲੱਗਦਾ ਕਿ 10th ਤੱਕ ਤੁਹਾਨੂੰ ਫਿਜ਼ਿਕਸ ਦੇ ਕਨਸੈਪਟ ਸਮਝਣ 'ਚ ਕੋਈ ਦਿੱਕਤ ਨਹੀਂ ਆ ਸਕਦੀ।
ਇੱਕ ਭੌਤਿਕੀ ਵਾਲੀ ਵੀ। ਹਾਂ। ਹੂੰ ਹੂੰ
ਸਕੂਲ ਦੇ ਵਿੱਚ ਤੁਸੀਂ ਕਿਵੇਂ ਆਨਸਰ ਦੇਣਾ, ਉਹ ਚੀਜ਼ਾਂ ਤੁਹਾਨੂੰ ਸਕੂਲ ਪੜ੍ਹਾ ਸਕਦਾ, ਪਰ ਉਹ ਕਨਸੈਪਟ ਤੁਹਾਨੂੰ ਐਜ਼ ਅ ਕਿਡ ਹੀ ਉਹ ਕਿਤਾਬ ਇੰਨੀ ਅੱਛੀ ਤਰ੍ਹਾਂ ਸਮਝਾ ਦਿੰਦੀ ਹੈ ਕਿ ਐਨਰਜੀ ਕੀ ਹੁੰਦੀ ਹੈ।
ਹੂੰ ਹੂੰ। ਉਹਨਾਂ ਦੇ ਮੈਥਸ ਵਾਲੀ ਵੀ ਸੀ, ਗ੍ਰਾਮਰ ਵਾਲੀ ਵੀ ਸੀਗੀ।
ਤੇ
ਉਹਨਾਂ ਦੇ ਰਸ਼ੀਅਨ ਲਿਟਰੇਚਰ ਵਾਲਿਆਂ 'ਚ ਬਹੁਤ ਸੋਹਣੀਆਂ ਬੁੱਕਸ ਸੀਗੀਆਂ। ਮੈਨੂੰ ਲੱਗਦਾ ਮੇਰੇ ਕੋਲ ਦੋਨੋਂ ਪਈਆਂ ਨੇ ਉੱਥੇ। ਭੌਤਿਕੀ ਵਾਲੀ ਵੀ ਮੈਂ ਦੇਖੀ ਸੀ, ਕਿਉਂਕਿ ਪਾਪਾ ਨੂੰ ਨਾ ਸਾਂਭਣ ਦੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਹੈਗੀ ਅੰਦਰ ਫੀਲਿੰਗ ਜੀ ਨਾ, ਵੀ ਉਹ ਬਹੁਤ ਸਾਂਭ ਸਾਂਭ ਕੇ ਰੱਖਦੇ ਆ।
ਹਮ
ਮੈਂ ਹੈਰਾਨ ਆ, ਮਤਲਬ ਮੇਰੀਆਂ ਪੁਰਾਣੀਆਂ ਮੇਰੀਆਂ ਸਹੇਲੀਆਂ ਨੂੰ ਲਿਖੀਆਂ ਹੋਈਆਂ ਚਿੱਠੀਆਂ, ਉਹ ਸਾਰੀਆਂ ਚਿੱਠੀਆਂ ਚੁੱਠੀਆਂ ਵੀ ਪਾਪਾ ਨੇ ਸਾਂਭ ਕੇ ਰੱਖੀਆਂ। ਮਤਲਬ ਉਹ ਸਾਰੀਆਂ ਚੀਜ਼ਾਂ, ਮੇਰੀਆਂ ਪਰਸਨਲ ਡਾਇਰੀਜ਼, ਮੇਰੀਆਂ ਸਕ੍ਰੈਪ ਬੁੱਕਸ, ਨਹੀਂ ਆਪਾਂ ਸਲੈਮ ਬੁੱਕ ਭਰਾਉਂਦੇ ਹੁੰਦੇ ਸੀ ਸਹੇਲੀਆਂ ਸਹੂਲੀਆਂ ਤੋਂ, ਉਹ ਸਲੈਮ ਬੁੱਕਸ ਜੀਆਂ ਵੀ ਸਾਂਭ ਸਾਂਭ ਕੇ ਰੱਖੀਆਂ ਹੋਈਆਂ ਨੇ ਸਾਰੀ।
ਹਾਂ।
ਮੈਂ ਜਦੋਂ ਜਾਂਦੀ ਹੁੰਦੀ ਆ ਨਾ, ਮੇਰਾ ਦਿਲ ਤਾਂ ਕਰਦਾ ਹੁੰਦਾ ਮੈਂ ਲੈ ਜਾਂ, ਫਿਰ ਮੈਂ ਸੋਚਦੀ ਹਾਂ ਵੀ ਐਕਸਟਰਾ ਬਰਡਨ ਜਿਹਾ ਹੀ ਹੋ ਜਾਊਗਾ ਹਨਾ, ਮੈਂ ਲੈ ਗਈ ਤਾਂ, ਕਿਉਂਕਿ ਹੁਣ ਮੈਨੂੰ ਉਹਨਾਂ ਚੋਂ ਅੱਧੀਆਂ ਕੁੜੀਆਂ ਦੇ ਨਾਲ ਕਿਸੇ ਨਾਲ ਜ਼ਿਆਦਾਤਰ ਇਨ ਟੱਚ ਵੀ ਨਹੀਂ ਹੈਗੀ।
ਹਮ
ਫਿਰ ਮੈਂ ਪੜ੍ਹੀ ਜਾਊਂਗੀ, ਕਿਉਂਕਿ ਫਿਰ ਮੈਨੂੰ ਨਾ ਹੋਰ ਹੁੰਦਾ ਕਿ ਹਾਏ ਮੈਂ ਹੋਰ ਪੜ੍ਹਾਂ, ਮੈਂ ਹੋਰ ਪੜ੍ਹਾਂ, ਹਾਏ ਉਦੋਂ ਕੀ ਹੁੰਦਾ ਸੀ, ਕੀ ਨਹੀਂ ਸੀ ਹੁੰਦਾ।
ਹਮ। ਮੈਨੂੰ ਲੱਗਦਾ ਮੈਂ ਤਾਂ ਚਿੱਠੀਆਂ ਬਹੁਤ ਲਿਖਦੀ ਸੀ ਲੋਕਾਂ ਨੂੰ, ਪਰ ਮੈਨੂੰ ਵਾਪਸ ਨਹੀਂ ਆਈਆਂ ਕਦੇ।
ਯਾਰ ਮੇਰਾ ਨਾ ਬਹੁਤ ਦਿਲ ਕਰਦਾ, ਹਾਂ ਮੇਰਾ ਬਹੁਤ ਦਿਲ, ਮੇਰਾ ਨਾ ਹੁਣ ਤੱਕ ਵੀ ਬਹੁਤ ਦਿਲ ਕਰਦਾ ਹੁੰਦਾ ਵੀ ਹਾਏ ਯਾਰ ਮੈਨੂੰ ਕੋਈ ਚਿੱਠੀ ਲਿਖੇ।
ਹਮ ਹਮ
ਮੈਨੂੰ ਨਾ WhatsApp ਜਿਹੜਾ ਆਹ ਸਾਰਾ ਕੁਛ ਇਦਾਂ ਦੀ ਵਾਲੀ ਉਹ ਵਾਲੀ ਨਹੀਂ, ਪਤਾ ਨਹੀਂ ਮੈਨੂੰ ਲੱਗਦਾ ਮੇਰੀ ਬੁੱਢੀ ਰੂਹ ਆ, ਮੈਂ ਹਾਲੇ ਵੀ ਉਹ ਪਤਾ ਨਹੀਂ ਕਿਹੜੇ ਜਨਮ 'ਚ ਬੈਠੀ ਹੋਈ ਆ।
ਹਮ
ਮੈਨੂੰ ਇਹ ਬਹੁਤ ਹੁੰਦਾ ਵੀ ਯਾਰ ਮੈਨੂੰ ਕੋਈ ਨਾ ਚਿੱਠੀ ਲਿਖੇ। ਮੈਨੂੰ ਲੱਗਦਾ ਇੱਕ ਵਾਰ ਮੈਂ ਮੇਰੀ ਕੋਈ ਕਵਿਤਾ ਸੀ, ਉਹ ਸ਼ਾਇਦ ਪਤਾ ਨਹੀਂ ਕਿਹੜੇ ਨਿਊਜ਼ਪੇਪਰ 'ਚ ਛਪੀ ਸੀ, ਉਦੋਂ ਪਾਪਾ ਹੁਣਾਂ ਨੇ ਸ਼ਾਇਦ ਥੱਲੇ ਲਿਖਿਆ ਸੀ, ਉਹ ਮੈਨੂੰ ਫਿਰ ਉਦੋਂ ਇੱਕ ਚਿੱਠੀ ਆਈ ਸੀ ਪਤਾ ਨਹੀਂ ਕਿਹਦੀ, ਤੇ ਬੜੀ ਲੰਬੀ ਚੌੜੀ ਜੀ, ਮੈਨੂੰ ਬੜੀ ਖੁਸ਼ੀ ਹੋਈ, ਯਾਰ ਮੈਨੂੰ ਵੀ ਕਿਸੇ ਨੇ ਚਿੱਠੀ ਲਿਖੀ ਹੈ।
ਹਮ
ਇਹ ਮੈਨੂੰ ਬਹੁਤ ਹੁੰਦਾ।
ਫਿਰ ਫੀਲ ਹੁੰਦਾ ਨਾ ਕਿ ਅੱਛਾ, ਲੇਡੀ ਡਾਇਨਾ ਨੂੰ ਐ ਫੀਲ ਹੁੰਦਾ ਹੋਊਗਾ।
ਹਾਂ, ਏਦਾਂ ਹੀ ਏਦਾਂ ਹੀ ਏਦਾਂ ਹੀ।
ਯਾ ਤੇ
ਤੇ ਉਹ ਬਹੁਤ ਮੈਨੂੰ ਫਿਰ ਮੇਰੀ ਫਰੈਂਡ ਹੈ ਲਵੀਨ, ਕੈਨੇਡਾ ਦੇ ਵਿੱਚ ਹੀ ਆ ਨਾ, ਫਿਰ ਉਹਨੇ ਇੱਕ ਵਾਰ ਮੈਨੂੰ ਚਿੱਠੀ ਲਿਖੀ ਸੀਗੀ।
ਹਮ
ਫਿਰ ਇਦਾਂ ਉਹਦੇ ਨਾਲ ਇੱਕ ਅੱਧੀ ਵਾਰ ਚਿੱਠੀ ਦਾ ਸਿਲਸਿਲਾ ਚੱਲਿਆ। ਫਿਰ ਉਹ ਇਹ ਹੈ ਕਿ ਫਿਰ ਸਾਰੇ ਬੱਚਿਆਂ ਦੇ ਨਾਲ ਬਿਜ਼ੀ ਹੋ ਜਾਣਾ।
ਇੱਕ ਮੈਨੂੰ ਇਹ ਚੀਜ਼ਾਂ ਬਹੁਤ ਅੱਛੀਆਂ ਲੱਗਦੀਆਂ ਜਦੋਂ ਨਾ ਕਈ ਵਾਰ ਕੋਈ ਛੋਟਾ ਜਿਹਾ ਗਿਫਟ ਲੈ ਕੇ ਆਉਂਦਾ ਤੁਹਾਡੇ ਵਾਸਤੇ, ਕਿਸੇ ਟਰੈਵਲ ਕਰਨ ਗਿਆ, ਤਾਂ ਉਹ ਇਹ ਲੱਗਦਾ ਕਿ ਇਹਦਾ ਮਤਲਬ ਉਹ ਬੰਦਾ ਇੰਨੀ ਸੋਹਣੀ ਥਾਂ ਤੇ ਸੀ, ਉਹਦੇ ਫੇਰ ਵੀ ਦਿਮਾਗ 'ਚ ਦੇ ਕਿਸੇ ਕੋਨੇ 'ਚ ਤੁਸੀਂ ਸੀਗੇ।
ਹੂੰ। ਤੁਸੀਂ ਸੀ ਕਿਤੇ। ਹੂੰ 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 ਹੂੰ
ਤੇ ਉਹ ਜਿਹੜੇ ਥੋੜੇ ਜਿਹੇ ਪਰਸਨਲਾਈਜ਼ਡ ਛੋਟੇ ਜਿਹੇ ਗਿਫਟ ਹੁੰਦੇ ਆ, ਤੁਹਾਡੇ ਕੋਈ ਇਨਸਾਈਡ ਜੋਕ ਬਾਰੇ ਹੁੰਦਾ ਜਾਂ ਕੋਈ ਤੁਹਾਡੀ ਆਪਦੀ ਕਿਸੇ ਛੋਟੀ ਜਿਹੀ ਮੈਮਰੀ ਬਾਰੇ ਹੁੰਦਾ, ਉਹਦੇ ਨਾਲ ਇਹ ਪਤਾ ਲੱਗਦਾ ਕਿ ਇਹੀ ਤਾਂ ਹਿਊਮਨ ਕਨੈਕਸ਼ਨਸ ਨੇ ਜਿੰਨਾਂ ਵਾਸਤੇ ਆਪਾਂ ਜਿਉਂਦੇ ਹਾਂ।
ਹੂੰ। ਬਿਲਕੁਲ ਬਿਲਕੁਲ। ਮੈਨੂੰ ਇਹ ਲੱਗਦਾ ਹੁੰਦਾ ਵੀ ਕੋਈ ਵੱਡੇ ਗਿਫਟ ਗੁਫਟ ਜਿਹੜੇ ਹੈਗੇ ਆ, ਮੈਨੂੰ ਉਹਨਾਂ ਦੇ ਨਾਲ ਕੁਝ ਨਹੀਂ ਹੈਗਾ। ਮੈਨੂੰ ਇਹ ਲੱਗਦਾ ਵੀ ਯਾਰ ਤੁਹਾਨੂੰ ਕੋਈ ਸਿਰਫ ਕੋਈ ਛੋਟਾ ਜਿਹਾ ਸ਼ੇਅਰ ਲਿਖ ਕੇ ਦੇ ਦੇ, ਤੁਹਾਨੂੰ ਕੋਈ ਇਹ ਕਹਿ ਦੇ, ਕੁਝ ਹੋਰ ਕਹਿ ਦੇ, ਹਨਾ, ਕੋਈ ਕੀ ਰਿੰਗ ਦਾ ਕੁਝ ਵੀ, ਮਤਲਬ ਜਿਹੜਾ ਉਹ ਸਾਰੀਆਂ ਚੀਜ਼ਾਂ।
ਹੂੰ ਹੂੰ ਹੂੰ
ਤੂੰ ਬਲੀਵ ਕਰੇਂਗੀ ਸੈਪਲ, ਮੇਰੇ ਕੋਲ ਮੇਰੀਆਂ ਡਾਇਰੀਜ਼ ਨੇ ਨਾ, ਉਹਦੇ ਵਿੱਚ ਹਾਲੇ ਤੱਕ ਉਹ ਰੈਪਰਸ ਦੇ ਵੀ ਸਾਂਭੇ ਹੋਏ ਆ।
ਹੂੰ ਹੂੰ।
ਮੇਰੀ ਸਹੇਲੀ ਨੇ ਕਦੇ ਕੋਈ ਮੈਨੂੰ ਟੌਫੀਆਂ ਟੂਫੀਆਂ ਦਿੱਤਾ, ਮੈਂ ਐਡੀ ਸਾਈਕੋ ਸੀ।
ਮੈਂ ਨਹੀਂ ਸਿੱਟ ਸਕਦੀ ਉਹ। ਮੈਂ ਤੁਹਾਨੂੰ ਦੱਸਾਂ, ਮੈਂ ਨਾ ਜਦ ਕੈਨੇਡਾ ਗਈ ਆ, ਮੈਂ ਨਾ ਜਿਹੜੇ ਮੈਨੂੰ ਨਾ ਪਿਕ ਕਰਨ ਆਇਆ ਵੀਰਾ, ਤੇ ਵੀਰੇ ਨੇ ਨਾ ਮੈਨੂੰ ਉਹ ਦਿੱਤਾ ਬੁਕੇ ਆਫ ਫਲਾਵਰਸ, ਜਿਵੇਂ ਹੁੰਦਾ ਕਿ welcome ਵਾਸਤੇ।
ਹੂੰ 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 ਹੂੰ
ਤੇ ਉਹ ਹੌਲੀ ਹੌਲੀ ਫਲਾਵਰਸ ਮੁਰਝਾਉਣ ਜੇ ਲੱਗ ਪਏ, ਤੇ ਮੈਂ ਉਸ ਬੁਕੇ ਚੋਂ ਇੱਕ ਫਲਾਵਰ ਰੱਖ ਕੇ ਪ੍ਰੀਜ਼ਰਵ ਕੀਤਾ, ਤੇ ਉਹ ਹਜੇ ਤੱਕ ਮੇਰੇ ਕੋਲ ਹੈ, ਕਿਉਂਕਿ ਉਹ ਤੁਹਾਡੇ ਦਿਮਾਗ 'ਚ ਹੁੰਦਾ ਯਾਰ ਇਹੀ ਤਾਂ ਰਸੀਟਸ ਟਾਈਪ ਨੇ, ਭਾਵੇਂ ਕੱਲ ਨੂੰ ਉਹਨਾਂ ਚੀਜ਼ਾਂ ਦੀ ਕੋਈ ਵੈਲਿਊ ਨਾ ਰਹੇ, ਬਟ ਤੁਹਾਡੇ ਵਾਸਤੇ ਉਹ ਜਿਹੜੀ ਸੈਂਟੀਮੈਂਟਲ ਵੈਲਿਊ ਹੈ ਨਾ।
ਹੂੰ ਹੂੰ। ਹਾਂ।
ਤੇ I think ਜਦੋਂ ਅੱਜ ਕੱਲ ਹਰੇਕ ਚੀਜ਼ ਇੱਕ ਕਲਿੱਕ ਤੇ ਅਵੇਲੇਬਲ ਹੈ, ਤਾਂ ਇਹੀ ਚੀਜ਼ਾਂ ਨੇ ਜਿਹਦੀ ਆਪਾਂ ਇੰਨੀ ਭਾਲ ਕਰਦੇ ਹਾਂ, ਸੈਂਟੀਮੈਂਟਲ ਚੀਜ਼ਾਂ ਦੀ ਆਪਾਂ ਭਾਲ ਕਰਦੇ ਹਾਂ, ਤਾਂ ਹੀ ਆਪਾਂ ਇੰਨਾ ਨੋਸਟੈਲਜਿਕ ਫੀਲ ਕਰਦੇ ਹਾਂ।
ਹੂੰ ਹੂੰ। ਮਤਲਬ ਮੇਰਾ ਇਹ ਹੁੰਦਾ ਸੈਪਲ, ਮੈਂ ਨਾ ਮੇਰਾ ਹਮੇਸ਼ਾ ਜਿਹੜੇ ਮੇਰੇ ਨਾਲ ਕਦੇ ਕੋਈ ਮੇਰੇ ਦੋਸਤ ਮਿੱਤਰ ਰਹੇ ਹੋਏ ਆ ਜਾਂ ਕੁਝ ਵੀ, ਬੇਸ਼ੱਕ ਹੁਣ ਮੈਂ ਕਿਸੇ ਨਾਲ ਭਾਵੇਂ ਇਨ ਟੱਚ ਹੋਵਾਂ ਨਾ ਹੋਵਾਂ, ਮੇਰੇ ਦਿਮਾਗ 'ਚ ਕਿਤੇ ਨਾ ਕਿਤੇ ਹੁੰਦੇ ਆ।
ਹਮ ਹਮ ਹਮ
ਮੇਰਾ ਦਿਲ ਕਰਦਾ ਹੁੰਦਾ ਵੀ ਯਾਰ ਮੈਂ ਉਹਨਾਂ ਨੂੰ ਯਾਦ ਕਰਦੀ ਹਾਂ, ਮੈਨੂੰ ਯਾਦ ਕਰਦੇ ਹੋਣਗੇ ਕਿ ਨਹੀਂ ਕਰਦੇ ਹੋਣਗੇ, ਹਨਾ।
ਹਮ
ਪਰ ਕਈ ਵਾਰ ਤੁਹਾਨੂੰ ਇਹ ਲੱਗਦਾ ਹੁੰਦਾ ਵੀ ਯਾਰ ਟਾਈਮ ਤਾਂ ਬਹੁਤ ਜ਼ਿਆਦਾ ਪੈ ਗਿਆ, ਪਤਾ ਨਹੀਂ ਜੇ ਮੈਂ ਹੁਣ ਉਹਨਾਂ ਨੂੰ ਕੰਟੈਕਟ ਕਰਾਂਗੀ ਤਾਂ ਕਿ ਕਈ ਵਾਰ ਤੁਸੀਂ ਹਨਾ ਕਿੰਨੇ ਸਾਰੇ ਸਵਾਲ ਹੁੰਦੇ ਆ, ਕੋਈ ਤੁਹਾਨੂੰ ਕਿੰਨੇ ਸਵਾਲ ਪੁੱਛੂਗਾ ਕਿੰਨੇ, ਮੈਨੂੰ ਇਹ ਇਸ ਤੋਂ ਬਹੁਤ ਡਰ ਲੱਗਦਾ ਹੁੰਦਾ। ਮੈਂ ਨਾ ਇਹੀ ਆਪਾਂ ਜਿਹੜੀ ਰਾਤੀ ਗੱਲ ਕਰ ਰਹੇ ਸੀ ਵੀ ਰਿਸ਼ਤੇਦਾਰੀ ਚੋਂ ਕਿਸੇ ਦੇ ਕੋਈ ਡੈਥ ਹੋ ਗਈ ਸੀ, ਕੋਈ ਕਲੋਜ਼ ਵਨ ਸੀਗੇ ਹਨਾ, ਉਹਨਾਂ ਦੀ ਡੈਥ ਹੋ ਗਈ, ਮੇਰੇ ਕੋਲੋਂ ਅਫਸੋਸ ਨਹੀਂ ਕਰ ਹੋਇਆ।
ਹਮ
ਤੇ ਉਹ ਜਿੱਦਾਂ ਜਿੱਦਾਂ ਟਾਈਮ ਪੈਂਦਾ ਗਿਆ ਤਾਂ ਮੈਨੂੰ ਇਹੀ ਲੱਗਣ ਲੱਗ ਪਿਆ ਵੀ ਯਾਰ ਮੈਂ ਉਹ ਸੋਚਦੇ ਹੋਣਗੇ ਵੀ ਮੈਂ ਕਿੱਡੀ ਮਾੜੀ ਆ, ਵੀ ਮੈਂ ਅਫਸੋਸ ਕਰਨ ਵੀ ਨਹੀਂ ਆਈ।
ਹਮ
ਚਲੋ ਪਹਿਲਾਂ ਇੱਕ ਅੱਧਾ ਦਿਨ ਨਹੀਂ ਜਾ ਹੋਇਆ, ਫਿਰ ਹਫਤਾ ਲੰਘ ਗਿਆ, ਮਹੀਨੇ ਲੰਘ ਗਏ, ਸਾਲ ਲੰਘ ਗਏ। ਤੇ ਮਤਲਬ ਉਹ ਭਾਵੇਂ ਸੋਚਣ ਨਾ ਸੋਚਣ, ਉਹ ਭਾਵੇਂ ਸੋਚਦੇ ਹੋਣ ਵੀ ਮੈਂ ਬਿਜ਼ੀ ਹੋਊਂਗੀ ਜਾਂ ਚਲੋ ਬੱਚਿਆਂ ਕਰਕੇ ਨਹੀਂ ਆ ਸਕੀ ਜਾਂ ਕੁਝ ਵੀ, ਪਰ ਮੇਰੇ ਜ਼ਿਹਨ 'ਚ ਕਿਤੇ ਨਾ ਕਿਤੇ ਉਹ ਬਹਿ ਗਿਆ ਵੀ ਯਾਰ ਨਹੀਂ, ਮੈਂ ਠੀਕ ਨਹੀਂ, ਉਹ ਮੇਰੇ ਬਾਰੇ ਮਾੜਾ ਸੋਚਦੇ ਨੇ, ਹਨਾ।
ਹਮ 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 ਹਮ। ਨਹੀਂ। ਹਮ।
ਕਈ ਵਾਰ ਆਪਾਂ ਕਿੰਨੀਆਂ ਸਾਰੀਆਂ ਗੱਲਾਂ ਆਪਣੇ ਅੰਦਰ ਲੈ ਕੇ ਪੈ ਜਾਂਦੇ ਆ।
ਨਹੀਂ, ਇੱਕ ਇਹ ਜਿਵੇਂ ਤੁਸੀਂ ਗੱਲ ਕੀਤੀ ਨਾ ਕਿ ਆਪਾਂ ਆਪਣੇ ਅੰਦਰ ਲੈ ਕੇ ਬੈਠ ਜਾਂਦੇ ਹਾਂ, ਤੇ ਮੈਨੂੰ ਇਹ ਵੀ ਲੱਗਦਾ ਜਿਵੇਂ ਆਪਣਾ ਚਾਈਲਡਹੁੱਡ ਸ਼ੇਅਰਡ ਸੀ, ਭਾਵੇਂ ਆਪਾਂ ਕਲੋਜ਼ ਸੀ ਨਹੀਂ ਸੀ, ਬਟ ਆਪਾਂ ਇੱਕ ਦੂਸਰੇ ਦੀ ਲਾਈਫ ਦੇਖੀ ਹੋਈ ਹੈ।
ਹੂੰ ਹੂੰ ਹੂੰ
ਤਾਂ ਕਈ ਵਾਰ ਨਾ ਜਦੋਂ ਕੋਈ ਬੰਦਾ ਕੋਈ ਪੋਸਟ ਪਾਉਂਦਾ, ਕੁਝ ਵੀ ਪਾਉਂਦਾ, ਪਤਾ ਤੁਹਾਡੇ ਬਹੁਤ ਕਲੋਜ਼ ਨੇੜੇ ਦੇ ਉਸ ਟਾਈਮ ਦੇ ਲੋਕ ਕਈ ਵਾਰ ਉਹਦੇ ਪਿੱਛੇ ਛੁਪੀ ਬੈਕ ਸਟੋਰੀ ਨਹੀਂ ਜਾਣਦੇ ਹੁੰਦੇ ਜਿੰਨਾ ਉਹ ਲੋਕ ਜਾਣਦੇ ਹੁੰਦੇ ਜਿਨ੍ਹਾਂ ਨਾਲ ਤੁਹਾਡਾ ਚਾਈਲਡਹੁੱਡ ਸਾਂਝਾ ਹੁੰਦਾ।
ਹੂੰ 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 ਹੂੰ
ਤਾਂ ਤੁਸੀਂ ਕਈ ਵਾਰ ਕਹਿੰਦੇ ਹੋ, ਮਤਲਬ ਤੁਹਾਨੂੰ ਉਹਨਾਂ ਗੱਲਾਂ ਤੇ ਹਾਸਾ ਹੋਰ ਢੰਗ ਨਾਲ ਆਉਂਦਾ, ਤੁਹਾਨੂੰ ਉਹਨਾਂ ਗੱਲਾਂ ਤੇ ਰੋਣਾ ਹੋਰ ਢੰਗ ਨਾਲ ਆਉਂਦਾ, ਕਿਉਂਕਿ ਤੁਸੀਂ ਉਸ ਚੀਜ਼ ਨੂੰ ਹੋਰ ਢੰਗ ਨਾਲ ਸਮਝਦੇ ਹੋ, ਕਿਉਂਕਿ ਤੁਹਾਨੂੰ ਉਹਦੀ ਬੈਕ ਸਟੋਰੀ ਪਤਾ, ਉੱਥੋਂ ਤੱਕ ਪਹੁੰਚਣ ਦਾ ਸਾਰਾ ਸਫ਼ਰ ਪਤਾ, ਚਾਹੇ ਉਹ ਸਫ਼ਰ ਤੁਹਾਡੇ ਨਾਲ ਨਾ ਹੋਵੇ, ਬਟ ਉਹ ਸਾਰਾ ਸਫ਼ਰ ਤੁਹਾਡੇ ਸਾਹਮਣੇ ਹੁੰਦਾ।
ਹੂੰ। ਬਿਲਕੁਲ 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 ਬਿਲਕੁਲ। ਕਿੰਨੀਆਂ ਕਈ ਵਾਰ ਹਨਾ, ਕਿੰਨੇ ਨੇੜੇ ਹੋ ਕੇ ਵੀ ਆਪਾਂ ਕਿੰਨੇ ਦੂਰ ਹੁੰਨੇ ਆ ਇੱਕ ਰਿਸ਼ਤੇ ਦੇ ਵਿੱਚ ਹਨਾ, ਤਾਂ ਕਈ ਵਾਰ ਕਿੰਨੇ ਦੂਰ ਹੋ ਕੇ ਵੀ ਕਿੰਨੇ ਨੇੜੇ ਨੇੜੇ ਜਿਹੇ ਹੁੰਨੇ ਆ।
ਹੂੰ ਹੂੰ। ਤੇ ਮੈਨੂੰ ਇਹੀ ਲੱਗਦਾ ਹੈ ਕਿ ਆਪਣੇ ਜਿਹੜੇ ਇਨਰ ਚਾਈਲਡ ਹੀਲਿੰਗ, ਜਿਵੇਂ ਅੱਜ ਕੱਲ੍ਹ ਬੜਾ ਰਿਵਾਜ ਚੱਲਿਆ, ਉਹ ਹੀਲ ਕਰਨ ਦਾ ਇਹੀ ਇੱਕ ਤਰੀਕਾ ਹੈ ਕਿ ਐਟਲੀਸਟ ਜਿਹੜੇ ਉਹਨਾਂ ਭਾਵਨਾਵਾਂ ਨੂੰ ਵੈਲੀਡੇਟ ਕਰ ਸਕਣ, ਕਿਉਂਕਿ ਤੁਹਾਨੂੰ ਪਤਾ ਆਪਾਂ ਕਈ ਲੋਕਾਂ ਤੋਂ ਬਹੁਤ ਵੈਲੀਡੇਸ਼ਨ ਭਾਲਦੇ ਹੁੰਦੇ ਹਾਂ, ਭਾਵੇਂ ਉਹ ਆਪਣੇ ਪੇਰੈਂਟਸ ਹੋਣ, ਭਾਵੇਂ ਕੋਈ ਵੱਡੇ ਅਡਲਟਸ ਹੋਣ ਉਸ ਟਾਈਮ ਦੇ, ਉਹ ਉਸ ਚੀਜ਼ ਨੂੰ ਉਵੇਂ ਨਹੀਂ ਦੇਖਦੇ ਜਿਵੇਂ ਆਪਾਂ ਦੇਖਦੇ ਸੀ।
ਹੂੰ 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 ਹੂੰ
ਤਾਂ I think ਉਹਨਾਂ ਚੀਜ਼ਾਂ ਨੂੰ ਵੈਲੀਡੇਟ ਕਰਨਾ ਬਹੁਤ ਜ਼ਰੂਰੀ ਹੈ ਸਾਡੇ ਇਨਰ ਚਾਈਲਡ ਨੂੰ ਹੀਲ ਕਰਨ ਵਾਸਤੇ, ਤੇ ਉਹ ਉਹੀ ਲੋਕ ਕਰ ਸਕਦੇ ਆ ਵੈਲੀਡੇਟ ਜਿਨ੍ਹਾਂ ਨੇ ਉਹ ਚਾਈਲਡਹੁੱਡ ਤੁਹਾਡਾ ਦੇਖਿਆ ਹੁੰਦਾ।
ਹੂੰ ਹੂੰ ਹੂੰ। ਬਿਲਕੁਲ।
ਜਿਹਨੇ ਨਹੀਂ ਦੇਖਿਆ ਉਹਨੂੰ ਤਾਂ ਜੋ ਤੁਸੀਂ ਕਹੋਗੇ ਉਹਨੇ ਮੰਨ ਲੈਣਾ।
ਹੂੰ
ਉਹ ਵੈਲੀਡੇਸ਼ਨ ਆਪਣੇ ਅੰਦਰੋਂ ਨਹੀਂ ਆਉਂਦੀ ਕਿ ਹਾਂ ਨਹੀਂ ਨਹੀਂ ਇਹ ਵੈਲੀਡੇਟ ਹੋ ਗਿਆ।
ਹੂੰ ਹੂੰ ਹੂੰ। ਮੈਨੂੰ ਲੱਗਦਾ ਇੱਕ ਆਪਣੇ ਸੈਲਫ ਹੀਲਿੰਗ ਬਹੁਤ ਜ਼ਰੂਰੀ ਆ, ਆਪਣੀਆਂ ਸਾਰੀਆਂ ਪ੍ਰੋਬਲਮਸ ਨੂੰ ਸਮਝਣਾ, ਆਪਣੀਆਂ ਗਲਤੀਆਂ ਜਿਹੜੀਆਂ ਤੁਸੀਂ ਕੀਤੀਆਂ ਉਹਨੂੰ ਐਕਸੈਪਟ ਕਰਨਾ ਵੀ ਹਾਂ ਇਹ ਮੇਰੇ ਤੋਂ ਹੋ ਗਈ ਹੈ, ਇਹ ਕਿਸੇ ਤੋਂ ਵੀ ਹੋ ਸਕਦੀ ਹੈ ਔਰ ਕਿਸੇ ਤਰੀਕੇ ਦੀ ਵੀ ਹੋ ਸਕਦੀ ਕੋਈ ਵੀ ਗਲਤੀ।
ਹੂੰ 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 ਹੂੰ
ਉਹਦੇ ਲਈ ਬੰਦਾ ਕਈ ਵਾਰ ਆਪਣੇ ਆਪ ਨੂੰ ਉੱਦਾਂ ਹੀ ਸਜ਼ਾ ਦੇਈ ਜਾਂਦਾ ਹੁੰਦਾ ਵੀ ਨਹੀਂ ਮੈਂ ਮਾੜੀ ਆ ਜਾਂ ਮੇਰੀ ਕਿਸਮਤ ਮਾੜੀ ਆ ਜਾਂ ਕੁਛ ਵੀ।
ਹੂੰ
ਇਹ ਸੋਚ ਕੇ ਚੱਲੋ ਵੀ ਇਹ ਲਾਈਫ ਹੈ, ਵੀ ਕੋਈ ਨਹੀਂ ਇਹ ਹੋ ਗਿਆ, ਠੀਕ ਹੈ, ਵਾਟ ਨੈਕਸਟ ਹੈ ਨਾ।
ਹੂੰ ਹੂੰ
ਇਹ ਤੋਂ ਗਾਹਾਂ ਹੁਣ ਤੁਸੀਂ ਇਸ ਚੀਜ਼ ਨੂੰ ਕਿ ਗਾਹਾਂ ਦੁਹਰਾਈ ਨਾ ਜਾਵੇ ਕਿ ਇਹ ਸੇਮ ਮਿਸਟੇਕ ਤੁਸੀਂ ਗਾਹਾਂ ਦੁਹਰਾਓ ਨਾ, ਜਾਂ ਤੁਸੀਂ ਜਿਹੜਾ ਕੋਈ ਸਾਈਕਲ ਤੁਹਾਡਾ ਸੀ, ਕਈ ਵਾਰ ਤੁਸੀਂ ਬੜੇ ਟੌਕਸਿਕ ਸਾਈਕਲ ਦੇ ਵਿੱਚ ਫਸੇ ਹੁੰਦੇ ਹੋ ਔਰ ਤੁਸੀਂ ਉਹ ਰਿਪੀਟ ਹੀ ਕਰੀ ਜਾ ਰਹੇ ਹੁੰਦੇ ਹੋ ਵਨ ਆਫਟਰ the other, ਉਹ ਸੇਮ ਕਾਈਂਡ ਆਫ ਲੋਕੀ ਜਿਹੜੇ ਹੈ ਤੁਸੀਂ ਅਟਰੈਕਟ ਕਰ ਰਹੇ ਹੁੰਦੇ ਹੋ ਵਨ ਔਰ ਦੀ ਅਦਰ ਫਾਰਮ 'ਚ ਨਾ।
ਹੂੰ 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 ਹੂੰ।
ਸੋ ਆਪਣੇ ਆਪ ਨੂੰ ਸਮਝਣਾ, ਆਪਣੇ ਆਪ ਨੂੰ ਐਕਸੈਪਟ ਕਰਨਾ ਦ ਵੇ you are, ਔਰ ਆਪਣੇ ਆਪ ਨੂੰ ਪਿਆਰ ਕਰਨਾ, ਸੈਲਫ ਕੇਅਰ ਜਿਹੜੀ ਹੈਗੀ ਆ ਉਹ ਬਹੁਤ ਜ਼ਰੂਰੀ ਆ। ਅਦਰਵਾਈਜ਼ ਫਿਰ ਤੁਸੀਂ ਟੌਕਸਿਸਿਟੀ ਤਾਂ ਬਹੁਤ ਭਰੀ ਪਈ ਹੈ, ਨੈਗੇਟਿਵਿਟੀ ਸਾਰੇ ਪਾਸੇ ਭਰੀ ਪਈ ਹੈ ਹਨਾ।
ਹਾਂ, ਤੇ ਰੂਪ, ਮੈਨੂੰ ਨਾ ਸਭ ਤੋਂ ਵਧੀਆ ਚੀਜ਼ ਇਹ ਲੱਗੀ ਜਿਹੜੀ ਤੁਸੀਂ ਨਾ ਸਟਾਰਟਿੰਗ 'ਚ ਤੁਸੀਂ ਇਹ ਗੱਲ ਜਿਹੜੀ ਕਹੀ ਨਾ ਕਿ ਪਹਿਲਾਂ ਆਪਾਂ ਆਪਣੀਆਂ ਗਲਤੀਆਂ ਤੋਂ ਸਿੱਖੀਏ, ਆਪਾਂ ਜਾਣੀਏ ਕਿ ਆਪਾਂ ਕਿੱਥੇ ਗਲਤ ਸੀ।
ਹੂੰ ਹੂੰ
ਉਹਦੇ ਨਾਲ I think ਪਹਿਲਾ ਸਟੈਪ ਇਹ ਹੈ, ਬਹੁਤ ਲੋਕ ਇਹ ਤਾਂ ਐਕਸੈਪਟ ਕਰ ਲੈਂਦੇ ਆ ਕਿ ਸਾਨੂੰ ਆਪਣੇ ਆਪ ਨੂੰ ਪਿਆਰ ਕਰਨਾ ਚਾਹੀਦਾ, ਪਰ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਆਪਣੀਆਂ ਗਲਤ ਚੀਜ਼ਾਂ ਨੂੰ ਹੀ ਓਨਾ ਪਿਆਰ ਕਰੋ ਕਿ ਹਾਂਜੀ ਮੈਂ ਤਾਂ ਸਹੀ ਹੋਈ ਸੀਗਾ ਤੇ ਇਸ ਕਿਉਂਕਿ ਮੈਂ ਆਪਣੇ ਆਪ ਨੂੰ ਪਿਆਰ ਕਰਦਾ।
ਹੂੰ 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 ਹੂੰ
ਜਿਵੇਂ ਆਪਾਂ ਕਿਸੇ ਹੋਰ ਬੰਦੇ ਨੂੰ ਜਿਹਨੂੰ ਪਿਆਰ ਕਰਦੇ ਹਾਂ, ਉਹ ਬੰਦਾ ਜੇ ਕੋਈ ਗਲਤੀ ਕਰੇ ਤਾਂ ਉਹਨੂੰ ਵੀ ਤਾਂ ਆਪਾਂ ਇਹੀ ਕਹਿੰਦੇ ਆ ਵੀ ਇਹ ਗਲਤੀ ਤੂੰ ਸੁਧਾਰ, ਤਾਂ ਆਪਾਂ ਆਪਣੇ ਆਪ ਨੂੰ ਵੀ ਕਹਿ ਹੀ ਸਕਦੇ ਹਾਂ।
ਹੂੰ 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 ਹੂੰ।
ਤੇ I think highest form of self love is self criticism but still loving yourself.
ਬਿਲਕੁਲ ਕਹਿ ਸਕਦੇ ਹਾਂ। ਹੂੰ ਹੂੰ। ਹਾਂ, ਆਪਣੀਆਂ ਚੀਜ਼ਾਂ ਨੂੰ ਐਨਾਲਾਈਜ਼ ਕਰਨਾ, ਦੁਬਾਰਾ ਦੇਖਣਾ ਸਾਰਾ ਕੁਝ, ਜਿਹੜਾ ਰੈਸ਼ਨਲ ਹੋ ਕੇ ਸਾਰਾ ਕੁਝ ਕਰਨਾ ਹੈਗਾ, that's very important.
ਤੇ ਬਾਕੀ ਦੋਸਤੋ ਹੁਣ ਦੇਖੋ, ਅਸੀਂ ਦਿਨੇ ਸ਼ੁਰੂ ਕੀਤੀ ਸੀ, ਵਿੱਚ ਦੀ ਸ਼ਾਮ ਜੀ ਪੈ ਗਈ ਤੇ ਹੁਣ ਅਸੀਂ ਲਾਈਟਾਂ ਵੀ ਜਗਾ ਲੀਆਂ ਤੇ ਸਾਡੀ ਵੀਡੀਓ ਦੀ ਵਿੱਚ ਕਿੰਨੇ ਸਾਰੇ ਅਟਕਣਾਂ ਵੀ ਆਈਆਂ ਤੇ
ਹੂੰ ਹੂੰ। ਹਾਂ, ਮੱਛਰ ਵੀ ਲੜੇ, ਬਹੁਤ ਮੱਛਰ।
ਲੜਾਏ।
ਹੁਣ ਤਾਂ ਅੰਦਰ ਜਾ ਕੇ ਪਤਾ ਲੱਗੂ ਵੀ ਕੀ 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 ਮੱਛਰ ਲੜੇ।
ਤੇ ਬਾਕੀ ਸਾਨੂੰ ਦੱਸੋ ਤੁਹਾਨੂੰ ਇਹ ਸਾਡੀ ਵੀਡੀਓ ਕਿਹੋ ਜਿਹੀ ਲੱਗੀ।
ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਇਦਾਂ ਦੀਆਂ ਗੱਲਾਂ ਵਧੀਆ ਲੱਗੀਆਂ, ਫਿਰ then in future ਅਸੀਂ ਬਣਾਵਾਂਗੇ।
ਇਹੋ ਜਿਹੀਆਂ ਵੀਡੀਓਜ਼ ਬਣਾਇਆ ਕਰਾਂਗੇ।
ਹਾਲਾਂਕਿ ਸੈਪਲ ਨੇ ਕੈਨੇਡਾ ਚਲ ਜਾਣਾ, ਮੈਂ ਇੰਗਲੈਂਡ ਵਾਪਸ ਚਲ ਜਾਣਾ, ਪਰ ਅਸੀਂ ਆਨਲਾਈਨ ਬਣਾ ਸਕਦੇ ਹਾਂ। ਅਸੀਂ ਕੁਝ ਨਾ ਕੁਝ ਮਿਲ ਕੇ, ਕੁਝ ਸੋਚ ਕੇ, ਕੁਝ ਦੁਬਾਰਾ ਬਣਾ ਸਕਦੇ ਹਾਂ, ਕਿਸੇ ਡਿਫਰੈਂਟ ਡਿਫਰੈਂਟ ਟੌਪਿਕ ਤੇ ਬੋਲ ਸਕਦੇ ਹਾਂ। ਤੇ
ਤੇ ਸਾਡੀ ਜੁਗਲਬੰਦੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਜ਼ਰੂਰ ਦੱਸੋ।
ਜ਼ਰੂਰ ਦੱਸੋ। Thank you very much.
ਤੇ ਕਮੈਂਟ ਸੈਕਸ਼ਨ 'ਚ ਪਲੀਜ਼ ਆਪਣੇ ਜਿਹੜੇ ਬਹੁਤ ਕੋਰ ਮੈਮਰੀਜ਼ ਨੇ ਤੁਹਾਡੀਆਂ ਬਚਪਨ ਦੀਆਂ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।
ਹਾਂ, ਬਿਲਕੁਲ, ਡੈਫੀਨੇਟਲੀ। ਔਰ ਜੇ ਤੁਹਾਡੀਆਂ ਕੋਈ ਪ੍ਰੋਬਲਮਸ ਵੀ ਹੈਗੀਆਂ ਤੇ ਤੁਹਾਨੂੰ ਇਹ ਲੱਗਦਾ ਵੀ ਤੁਹਾਨੂੰ ਕੋਈ ਸੁਣਨ ਵਾਲਾ ਨਹੀਂ ਹੈਗਾ, ਤੁਹਾਨੂੰ ਕੋਈ ਸਮਝਣ ਵਾਲਾ ਨਹੀਂ ਹੈਗਾ, ਤੁਸੀਂ ਮੇਰੇ ਤੇ ਸੈਪਲ ਦੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਸੁਣਾਂਗੇ ਜ਼ਰੂਰ, ਠੀਕ ਹੈ, ਬਿਨਾਂ ਜੱਜ ਕੀਤੇ। So that's it.
Judgement free zone.
Yes.
Thank you.